ਸਾਇੰਸ ਆ, ਉਹ ਕੀ ਹੈ?
ਜੋ ਆਸੇ-ਪਾਸੇ ਹੋ ਰਿਹਾ, ਜੋ ਆਸੇ-ਪਾਸੇ ਕਿਰਿਆਵਾਂ ਹੋ ਰਹੀਆਂ ਆਪਣੇ ਆਲੇ ਦੁਆਲੇ, ਕੁਦਰਤ ਨਾਲ ਜੁੜੀਆਂ, ਆਪਣੇ ਸਰੀਰ ਨਾਲ ਜੁੜੀਆਂ, ਉਹਨਾਂ ਨੂੰ ਸਮਝਣਾ, ਉਹਨਾਂ ਬਾਰੇ ਅਧਿਐਨ ਕਰਨਾ। ਅੱਜ ਦੀ ਘੜੀ ਬੱਚਿਆਂ ਨਾਲੋਂ ਵੱਧ ਬੋਝ ਮਾਪਿਆਂ ਤੇ। ਉਹ ਬੱਚਾ ਕੰਮ ਨਾ ਕਰੇ ਕਿ ਨਾ ਕਰੇ, ਪੇਰੈਂਟਸ ਹੁੰਦਾ ਸਾਡਾ ਬੱਚੇ ਨਾਲ ਕਰ ਲਿਆ ਕਰ ਲਿਆ। ਉਹ ਵਿਚਾਰੇ ਇੰਨੇ ਜ਼ਿਆਦੇ ਓਵਰ ਸਟ੍ਰੈਸ ਹੋ ਜਾਂਦੇ ਆ, ਬੱਚੇ ਵੀ, ਮਾਪਿਓ ਵੀ, ਕਿ ਉਹਨਾਂ ਅੰਦਰ ਪਰਮਾਤਮਾ ਨੇ ਐਨਰਜੀ ਦਿੱਤੀ ਆ, ਉਹ ਇੱਕ ਚੈਨਲਾਈਜ਼ ਨਹੀਂ ਕਰ ਪਾਉਂਦੇ, ਇੱਕ ਡਾਇਰੈਕਸ਼ਨ 'ਚ ਨਹੀਂ ਕਰ ਪਾਉਂਦੇ। ਏਅਰ ਕੁਆਲਿਟੀ ਇੰਡੈਕਸ ਦਿੱਲੀ ਦਾ ਚਾਰ ਸੌ ਤੋਂ ਉੱਪਰ ਹੋ ਗਿਆ।
ਹੂੰ
ਦਿੱਲੀ ਦਾ ਏਅਰ ਕੁਆਲਿਟੀ ਇੰਡੈਕਸ ਚਾਰ ਸੌ ਤੋਂ ਉੱਪਰ ਹੋ ਗਿਆ, ਸਕੂਲ ਬੰਦ ਕਰ ਦਿੱਤੇ ਗਏ। ਕਿਉਂ ਭਾਈ, ਕਿਉਂ ਸਕੂਲ ਕਿਉਂ ਬੰਦ ਕੀਤੇ ਗਏ?
ਜੀ ਜੀ
ਉੱਥੇ ਲੋੜ ਆ ਸਰਕਾਰ ਨੂੰ ਵੀ ਤੁਸੀਂ ਏਅਰ ਕੁਆਲਿਟੀ ਇੰਡੈਕਸ ਨੂੰ ਸੁਧਾਰੋ ਜੀ। ਜੋ ਆਪਾਂ ਅੱਜ ਪੜ੍ਹਦੇ ਹਾਂ, ਉਹਨਾਂ ਨੇ ਸਮਾਜ ਨੂੰ ਇਹ ਚੀਜ਼ਾਂ ਦਾ ਰਾਹ ਪਾਇਆ, ਚਾਨਣ ਪਾਇਆ, ਪਵਨ ਗੁਰੂ ਪਾਣੀ ਪੀਤਾ, ਉਹੀ ਚੀਜ਼ ਅੱਜ ਆ, ਪਰ ਆਪਾਂ ਉਹਦੇ ਉਲਟ ਕੰਮ ਕਰ ਰਹੇ ਹਾਂ।
Punjab News Television ਦੇਖ ਰਹੇ ਦਰਸ਼ਕਾਂ ਦਾ ਸਵਾਗਤ, ਮੈਂ ਸੁਖਰਾਜ ਚਹਿਲ। ਨਵਾਂ ਵਰ੍ਹਾ ਦੋ ਹਜ਼ਾਰ ਪੱਚੀ ਚੜ੍ਹ ਚੁੱਕਿਆ। ਅੱਜ ਇਸ ਖਾਸ ਨਵੇਂ ਵਰ੍ਹੇ ਦੇ ਮੌਕੇ ਤੇ ਅੱਜ ਤੁਹਾਡੇ ਨਾਲ ਨਵੀਂ ਸਵੇਰ ਦੀ ਇੱਕ ਨਵੇਂ ਪ੍ਰੋਗਰਾਮ ਦੀ ਸ਼ੁਰੂਆਤ ਕਰਨ ਜਾ ਰਹੇ ਹਾਂ, ਜਿਸ ਦੇ ਵਿੱਚ ਅੱਜ ਅਸੀਂ ਗੱਲ ਕਰਾਂਗੇ Punjab ਦੇ ਐਜੂਕੇਸ਼ਨ ਸਿਸਟਮ ਬਾਰੇ, Punjab ਦੀ ਸਿੱਖਿਆ ਬਾਰੇ, ਔਰ ਜਿਹੜੇ ਇਹਦੇ ਸਿੱਖਿਆ ਦੇ ਵਿੱਚ ਸਬਜੈਕਟ ਖਾਸ ਤੌਰ ਤੇ ਵਿਦਿਆਰਥੀਆਂ ਨੂੰ ਔਖੇ ਲੱਗਦੇ ਨੇ, ਉਹਨਾਂ ਨੂੰ ਸੌਖੇ ਤਰੀਕੇ ਨਾਲ ਕਿਵੇਂ ਪੜ੍ਹਿਆ ਜਾ ਸਕਦਾ ਹੈ, ਕਿਵੇਂ ਅਸੀਂ ਪ੍ਰੈਕਟੀਕਲ ਸਿੱਖਿਆ ਨੂੰ ਆਪਣੇ ਜੀਵਨ ਦੇ ਵਿੱਚ ਅਪਣਾ ਸਕਦੇ ਹਾਂ, ਉਹਦੇ ਬਾਰੇ ਗੱਲ ਕਰਨ ਜਾ ਰਹੇ ਹਾਂ। ਇਸ ਖਾਸ ਮੌਕੇ ਤੇ ਸਾਡੇ ਨਾਲ ਹਾਜ਼ਰ ਰਹਿਣਗੇ ਉਮੇਸ਼ ਗੋਇਲ ਜੀ, ਜਿਹੜੇ ਮਹਾਨ ਸਿੱਖਿਆ ਸ਼ਾਸਤਰੀ ਨੇ, ਸਿੱਖਿਆ ਦੇ ਖੇਤਰ ਨਾਲ ਜੁੜੇ ਹੋਏ ਨੇ। ਉਮੇਸ਼ ਜੀ, ਸਵਾਗਤ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੁਖਰਾਜ ਜੀ, ਧੰਨਵਾਦ ਕਰਦਾ ਸਭ ਤੋਂ ਪਹਿਲਾਂ ਮੈਂ ਸੁਖਰਾਜ ਜੀ ਤੁਹਾਡੇ ਸਾਰੇ ਸਰੋਤਿਆਂ ਦਾ ਧੰਨਵਾਦ ਬਹੁਤ ਬਹੁਤ।
ਜੀ ਜੀ।
ਤੇ ਮੈਂ ਬੜਾ ਹੀ ਸੁਭਾਗਾ ਮੰਨਦਾ, ਪਹਿਲਾਂ ਤੁਸੀਂ ਸਾਨੂੰ ਅੱਜ ਸਮਾਂ ਦਿੱਤਾ, ਬਹੁਤ ਚੰਗਾ ਲੱਗਿਆ
ਉਮੇਸ਼ ਜੀ, ਅੱਜ ਆਪਾਂ ਗੱਲ ਕਰਨੀ ਆ ਵੀ ਜਿਹੜਾ ਆਪਣਾ ਸਿੱਖਿਆ ਦਾ ਢਾਂਚਾ ਹੈਗਾ, ਉਹ ਸਿੱਖਿਆ ਦੀ ਗੱਲ ਇਹ ਕਰਨੀ ਹੈ ਕਿ ਬੱਚਿਆਂ ਨੂੰ ਸਿੱਖਿਆ ਜਿਹੜੀ ਆ ਖਾਸ ਤੌਰ ਤੇ ਔਖੀ ਲੱਗਦੀ ਆ, ਉਹਦੇ ਵਿੱਚ ਪ੍ਰੈਕਟੀਕਲ ਸਿੱਖਿਆ ਦਾ ਕੀ ਮਹੱਤਤਾ ਹੈ। ਖਾਸ ਤੌਰ ਤੇ ਆਪਾਂ ਗੱਲ ਕਰਨੀ ਹੈ ਅੱਜ ਸਾਇੰਸ ਵਿਸ਼ੇ ਦੀ, ਕਿਉਂਕਿ ਸਾਇੰਸ ਤੇ ਹਿਸਾਬ ਅਜਿਹਾ ਵਿਸ਼ਾ ਹੈਗਾ ਜਿਹਨੂੰ ਵਿਦਿਆਰਥੀ ਖਾਸ ਤੌਰ ਤੇ ਔਖਾ ਮੰਨਦੇ ਆ।
ਜੀ।
ਪਹਿਲਾਂ ਸਾਨੂੰ ਇਹ ਸਮਝਾਉਣ ਦੀ ਕੋਸ਼ਿਸ਼ ਕਰੋ ਕਿ ਸਾਇੰਸ ਆ ਉਹ ਕੀ ਹੈ।
ਦੇਖੋ ਸੁਖਰਾਜ ਜੀ, ਬੜਾ ਵਧੀਆ ਤੁਸੀਂ ਸਵਾਲ ਪੁੱਛਿਆ ਵੀ ਸਾਇੰਸ ਕੀ ਆ, ਕਿਉਂਕਿ ਸਾਇੰਸ ਕੀ ਆ, ਆਪਣਾ ਨਿੱਜੀ ਜੀਵਨ, ਆਪਣਾ ਆਲਾ ਦੁਆਲਾ, ਆਪਣਾ ਸਮਾਜ। ਸਭ ਤੋਂ ਪਹਿਲਾਂ ਆਪਾਂ ਸਕੂਲਾਂ ਤੇ ਨਹੀਂ ਗੱਲ ਜਾਂ ਕਲਾਸ 'ਚ ਨਹੀਂ ਜਾਂਦੇ, ਕਿਤਾਬਾਂ 'ਚ ਨਹੀਂ ਜਾਂਦੇ, ਆਪਾਂ ਸਾਇੰਸ ਨੂੰ ਇਹੀ ਸਮਝੇ ਆਪਣੇ ਆਲੇ ਦੁਆਲੇ ਸਾਇੰਸ ਕੀ ਹੈ, ਜੋ ਆਪਣਾ ਆਸ ਆਸਾ ਪਾਸਾ, ਆਪਣਾ ਵਾਤਾਵਰਨ, ਖੇਤ ਹਰਿਆਵਲ, ਧੁੱਪ, ਮਿੱਟੀ, ਛਾਂ, ਮਰਨ, ਜਨਮ ਤੋਂ ਲੈ ਕੇ ਮਰਨ ਤੱਕ, ਜਾਂ ਪਸ਼ੂ ਪੰਛੀ, ਜੋ ਆਪਾਂ ਸਾਹ ਵੀ ਲੈ ਰਹੇ ਹਾਂ ਤੇ ਬੋਲ ਵੀ ਰਹੇ ਹਾਂ, ਇਹ ਸਾਰੇ ਵਿੱਚ ਸਾਇੰਸ ਇਨਵੋਲਵ। ਸਾਇੰਸ ਦਾ ਮਤਲਬ ਇਹ ਆ, ਜੇ ਮੈਂ ਸਮਝ ਪਾਇਆ ਜੋ ਹੁਣ ਤੱਕ ਆਪਣੇ ਤੇਰਾਂ ਸਾਲ ਦੇ ਤਜਰਬੇ ਤੋਂ, ਵੀ ਜੋ ਆਸੇ-ਪਾਸੇ ਹੋ ਰਿਹਾ, ਜੋ ਆਸੇ-ਪਾਸੇ ਕਿਰਿਆਵਾਂ ਹੋ ਰਹੀਆਂ ਆਪਣੇ ਆਲੇ ਦੁਆਲੇ, ਕੁਦਰਤ ਨਾਲ ਜੁੜੀਆਂ, ਆਪਣੇ ਸਰੀਰ ਨਾਲ ਜੁੜੀਆਂ, ਉਹਨਾਂ ਨੂੰ ਸਮਝਣਾ, ਉਹਨਾਂ ਬਾਰੇ ਅਧਿਐਨ ਕਰਨਾ ਤੇ ਉਹਨਾਂ ਨੂੰ ਪੜ੍ਹਨਾ, ਇਹੀ ਵਿਗਿਆਨ ਆ।
ਜੀ
ਇਹੀ ਕਿਤਾਬਾਂ 'ਚ ਲਿਖਿਆ, ਇਹੀ ਦੱਸਿਆ ਜਾਂਦਾ।
ਜੀ। ਹੁਣ ਆਪਾਂ ਆਉਂਦੇ ਹਾਂ ਵਿਦਿਆਰਥੀ ਜੀਵਨ ਦੇ ਵਿੱਚ ਸਾਇੰਸ ਦੀ ਕੀ ਮਹੱਤਤਾ ਜਾਂ ਵਿਦਿਆਰਥੀ ਇਸ ਨੂੰ ਸੌਖੇ ਤਰੀਕੇ ਨਾਲ, ਸਰਲ ਤਰੀਕੇ ਨਾਲ ਕਿਵੇਂ ਸਮਝ ਸਕਦੇ ਆ। ਦੂਸਰਾ ਆਪਾਂ ਗੱਲ ਇਹਦੇ ਵਿੱਚ ਇਹ ਕਰਨੀ ਹੈ ਕਿ ਪ੍ਰੈਕਟੀਕਲ ਨੂੰ ਕਿਵੇਂ ਅਪਣਾ ਸਕਦੇ ਆਪਾਂ।
ਬਹੁਤ ਵਧੀਆ ਕੁਐਸਚਨ ਸੁਖਰਾਜ ਜੀ। ਸੁਖਰਾਜ ਜੀ, ਪ੍ਰੈਕਟੀਕਲ ਅਤੇ ਸਾਇੰਸ, ਪਹਿਲਾ ਜਵਾਬ ਤਾਂ ਮੈਂ ਇਹੀ ਦਊਂਗਾ, ਜੋ ਸਾਇੰਸ ਵਿਸ਼ਾ, ਵਿਗਿਆਨ ਵਿਸ਼ਾ, ਉਹਦੀ ਸ਼ੁਰੂਆਤ ਹੀ ਪ੍ਰੈਕਟੀਕਲ ਤੋਂ ਹੁੰਦੀ ਹੈ।
ਜੀ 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 ਬਿਲਕੁਲ।
ਜੋ ਵਿਗਿਆਨ ਵਿਸ਼ਾ ਸਾਇੰਸ ਆ, ਉਹਦਾ ਮਤਲਬ ਹੀ ਪ੍ਰੈਕਟੀਕਲ ਹੈ।
ਜੀ।
ਥਿਊਰੀ ਪੜ੍ਹਨਾ ਥਿਊਰੀ ਪੜ੍ਹਨਾ ਜੇ ਆਪਾਂ ਕਹੀਏ ਵੀ ਥਿਊਰੀ ਪੜ੍ਹ ਲਈ ਉਹ ਸਾਇੰਸ ਨਹੀਂ, ਮੈਂ ਉਹਨੂੰ ਸਾਇੰਸ ਨਹੀਂ ਮੰਨਦਾ।
ਹੂੰ ਠੀਕ ਹੈ ਜੀ।
ਪ੍ਰੈਕਟੀਕਲ ਪਰਫਾਰਮ ਕਰਨਾ, ਉਹਨੂੰ ਸਮਝਣਾ, ਉਹਦੇ ਉੱਪਰ ਥਿਊਰੀ ਲਿਖਣੀ।
ਜੀ, ਮਾਫ ਕਰਨ ਤੁਹਾਨੂੰ ਟੋਕ ਰਿਹਾ, ਮਤਲਬ ਕਿ ਤੁਸੀਂ ਇਹ ਕਹਿੰਦੇ ਹੋ ਕਿ ਜਿਹੜਾ ਆਪਾਂ ਕਿਤਾਬੀ ਗਿਆਨ ਤੋਂ ਥੋੜ੍ਹਾ ਜਿਹਾ ਹਟ ਕੇ ਪੜ੍ਹਾਉਣ ਦੀ ਕੋਸ਼ਿਸ਼ ਕਰਦੇ ਹਾਂ।
ਜੀ ਦੇਖੋ ਸੁਖਰਾਜ ਜੀ, ਮੈਂ ਹੀ ਕਹਿੰਦਾ ਵੀ ਮੈਂ ਜੋ ਮੇਰਾ ਤਜਰਬਾ, ਮੈਂ ਇਹੀ ਗੱਲ ਕਹਿ ਰਿਹਾ ਵੀ ਪ੍ਰੈਕਟੀਕਲ ਕਰਨਾ, ਉਹਨੂੰ ਸਮਝਣਾ, ਉਹਦੇ ਉੱਪਰ ਲਿਖਣਾ, ਫਿਰ ਥਿਊਰੀ ਲਿਖਣੀ, ਉਹ ਸਾਇੰਸ ਹੈ। ਕਿਉਂਕਿ ਜਿਵੇਂ ਤੁਸੀਂ ਕਿਹਾ ਵੀ ਬੱਚੇ ਸਾਇੰਸ ਜਾਂ ਮੈਥ ਤੋਂ ਡਰਦੇ ਨੇ, ਭੱਜਦੇ ਨੇ, ਇੱਕ ਫੋਬੀਆ, ਇੱਕ ਡਰ ਬਣਿਆ ਹੋਇਆ। ਉਹ ਡਰ ਕਿਵੇਂ ਖਤਮ ਹੋਊ ਜਾਂ ਡਰ ਕਿਵੇਂ ਖਤਮ ਕਰਨਾ, ਉਹਦਾ ਇੱਕੋ ਹੀ ਹੱਲ ਆ, ਪਹਿਲਾਂ ਬੱਚੇ ਦੇ ਵਿੱਚ ਸਾਇੰਸ ਪ੍ਰਤੀ ਰੁਚੀ ਪੈਦਾ ਕਰਨਾ। ਰੁਚੀ ਪੈਦਾ ਤਾਂ ਹੋਊ ਜੇ ਬੱਚੇ ਨੂੰ ਸਾਇੰਸ ਸੌਖੀ ਲੱਗੂਗੀ। ਸੌਖੀ ਕਿਉਂ ਲੱਗੂਗੀ? ਜੇ ਬੱਚਾ ਉਹਨੂੰ ਇੰਪਲੀਮੈਂਟ ਕਰੂਗਾ। ਇੰਪਲੀਮੈਂਟੇਸ਼ਨ ਮੀਨਸ ਬੱਚਾ ਸਾਇੰਸ ਨੂੰ ਇੱਕ ਚੰਗੇ ਤਰੀਕੇ ਨਾਲ ਸਮਝ ਕੇ, ਉਹਨੂੰ ਪ੍ਰੈਕਟੀਕਲ ਵੇ ਨਾਲ ਪਰਫਾਰਮ ਕਰਕੇ ਉਹਨੂੰ ਫੇਰ ਅਪਣਾਊਗਾ। ਅਦਰਵਾਈਜ਼ ਤਾਂ ਦੇਖੋ ਸਾਇੰਸ ਬੱਚੇ ਨੂੰ ਔਖੀ ਲੱਗਣੀ ਆ। ਉਹਨੇ ਥਿਊਰੀ ਪੜ੍ਹ ਲਈ, ਬੱਚੇ ਨੇ ਕਿਤਾਬ ਪੜ੍ਹ ਲਈ ਕੋਈ, ਫੋਰ ਐਗਜ਼ਾਮਪਲ ਉਹਨੇ ਕੋਈ ਚੀਜ਼ ਪੜ੍ਹੀ ਵੀ ਐਂ ਕਰਕੇ ਆਹ ਚੀਜ਼ ਐਵੇਂ ਹੈ, ਕੋਈ ਪਲਾਂਟਸ ਬਾਰੇ ਪੜ੍ਹ ਲਈ, ਕੋਈ ਇਲੈਕਟ੍ਰੀਸਿਟੀ ਬਾਰੇ ਪੜ੍ਹ ਲਈ, ਕੋਈ ਲਾਈਟ ਬਾਰੇ ਪੜ੍ਹ ਲਈ, ਪਰ ਜਦੋਂ ਤੱਕ ਉਹਨੂੰ ਇੰਪਲੀਮੈਂਟ ਨਹੀਂ ਕਰਕੇ ਦੇਖਦਾ, ਉਹਨੂੰ ਨਹੀਂ ਸਮਝਣ ਦੀ ਕੋਸ਼ਿਸ਼ ਕਰਦਾ, ਉਨੀ ਦੇਰ ਉਹ ਚੀਜ਼ ਉਨੀ ਦੇਰ ਔਖੀ ਰਹੂਗੀ। ਤਾਂ ਮੇਰਾ ਜੋ ਵਿਚਾਰ ਹੈ ਜਾਂ ਮੈਂ ਜੋ ਸਮਝ ਲੈ ਕੇ ਚੱਲ ਰਿਹਾ ਵੀ ਬੱਚੇ ਸਾਇੰਸ ਨਾਲ ਲਗਾਵ ਤਾਂ ਹੀ ਕਰਨਗੇ ਜੋ ਉਸਨੂੰ ਈਜ਼ੀ ਤਰੀਕੇ ਨਾਲ, ਪ੍ਰੈਕਟੀਕਲ ਵੇ ਨਾਲ ਸਮਝਣਗੇ। ਇਸੇ ਚੀਜ਼ ਉੱਪਰ ਮੈਂ ਤੇਰਾਂ ਸਾਲ ਤੋਂ ਕੰਮ ਕਰ
ਜੀ, ਤੁਸੀਂ ਬਰਨਾਲਾ ਦੇ ਵਿੱਚ ਇੱਕ ਸੈਂਟਰ ਚਲਾ ਰਹੇ ਹੋ ਜਿਸ ਦੇ ਵਿੱਚ ਤੁਹਾਡੇ ਕੋਲੇ ਬੱਚੇ ਵੀ ਵੱਡੀ ਗਿਣਤੀ ਵਿੱਚ ਆਉਂਦੇ ਨੇ, ਤੇ ਤੁਹਾਡੇ ਕੋਲੇ ਮੈਂ ਇੱਥੇ ਦੇਖਿਆ ਕਿ ਕੁਝ ਖਾਸ ਅਜਿਹੀਆਂ ਲੈਬਾਂ ਨੇ ਜਿਹੜੀਆਂ ਆਮ ਤੌਰ ਤੇ ਸਾਨੂੰ ਟਿਊਸ਼ਨ ਸੈਂਟਰਾਂ ਵਿੱਚ ਜਾਂ ਕੋਈ ਜਾਂ ਉਹ ਆਮ ਸੈਂਟਰਾਂ 'ਚ ਦੇਖਿਆ ਜਾਂਦਾ ਕਿ ਘੱਟ ਦੇਖਣ ਨੂੰ ਮਿਲਦੀਆਂ।
ਰਿਹਾ। ਜੀ। ਜੀ। ਜੀ।
ਤੁਸੀਂ ਇਸ ਨੂੰ ਇੱਥੇ ਕਿਵੇਂ ਤਿਆਰ ਕੀਤਾ ਜਾਂ ਕਿਸ ਸੋਚ ਦੇ ਨਾਲ ਲੈ ਕੇ ਆਏ ਹੋ?
ਇਹ ਸੁਖਰਾਜ ਜੀ ਦੀ ਸ਼ੁਰੂਆਤ ਹੋਈ ਹੈ ਦੋ ਹਜ਼ਾਰ ਗਿਆਰਾਂ ਤੋਂ। ਦੋ ਹਜ਼ਾਰ ਗਿਆਰਾਂ 'ਚ ਮੈਂ ਪੜ੍ਹਾਉਣ ਲੱਗਿਆ। ਪੜ੍ਹਾਈ ਦੇ ਖੇਤਰ ਵਿੱਚ ਇੱਕ ਅਧਿਆਪਕ ਵਜੋਂ ਮੈਂ ਐਜੂਕੇਸ਼ਨ ਨਾਲ ਜੁੜਿਆ। ਮੈਂ ਜਦ ਪੜ੍ਹਾਉਣਾ ਸਟਾਰਟ ਕੀਤਾ, ਮੈਂ ਉੱਥੋਂ ਇਹੀ ਚੀਜ਼ ਦੇਖੀ ਵੀ ਬੱਚੇ ਵੀ ਭੱਜਦੇ ਨੇ ਸਬਜੈਕਟ ਤੋਂ ਦੂਰ ਭੱਜ ਰਹੇ ਨੇ, ਵੀ ਬੱਚੇ ਨੂੰ ਇਸ 'ਚ ਨਾ ਕਿਵੇਂ ਰੁਚੀ ਪੈਦਾ ਕੀਤੀ ਜਾਵੇ। ਜਾਂ ਮੈਂ ਵੀ ਆਪਦੇ ਜੀਵਨ ਵਿੱਚ ਕੋਈ ਦੋ ਸਾਲ ਕੰਮ ਵੀ ਕੀਤਾ ਕਿਸੇ ਚੰਗੀ ਨਾਮੀ ਕੰਪਨੀ ਵਿੱਚ, ਉੱਥੇ ਮੈਂ ਵੀ ਇਹ ਚੀਜ਼ ਸਿੱਖਿਆ। ਸਾਨੂੰ ਪੜ੍ਹਾਇਆ ਕੁਛ ਹੋਰ ਗਿਆ, ਦੱਸਿਆ ਕੁਛ ਹੋਰ ਗਿਆ, ਜੋ ਪ੍ਰੈਕਟੀਕਲ ਇਸ ਚੀਜ਼ ਨੂੰ ਫੇਸ ਕੀਤਾ ਉੱਥੇ ਕੁਛ ਹੋਰ ਸੀ। ਤਾਂ ਮੈਂ ਜੋ ਆਪਦੀ ਜ਼ਿੰਦਗੀ ਵਿੱਚ ਜੋ ਦੇਖਿਆ, ਜੋ ਸਿੱਖਿਆ, ਉਸੇ ਚੀਜ਼ ਨੂੰ ਸਮਝਣ ਦੇ ਲਈ ਮੈਂ ਐਜੂਕੇਸ਼ਨ ਸੈਕਟਰ ਵਿੱਚ ਦੁਬਾਰਾ ਤੋਂ ਪ੍ਰੈਕਟੀਕਲ ਵੇ ਨਾਲ ਇਹਨੂੰ ਪਰਫਾਰਮ ਕਰਨ ਦੀ ਕੋਸ਼ਿਸ਼ ਕੀਤੀ, ਹਰੇਕ ਚੀਜ਼ ਨੂੰ ਸੌਖੇ ਢੰਗ ਨਾਲ, ਸੁਚੱਜੇ ਢੰਗ ਨਾਲ, ਤਾਂ ਕਿ ਵਿਦਿਆਰਥੀ ਨੂੰ ਆਸਾਨ ਤੋਂ ਆਸਾਨ ਭਾਸ਼ਾ ਵੀ ਸਮਝ ਸਕੇ। ਤੇ ਮੈਂ ਦੋ ਹਜ਼ਾਰ ਗਿਆਰਾਂ ਤੋਂ ਫਿਰ ਹੌਲੀ ਹੌਲੀ ਕਰਦੇ ਕਰਦੇ ਇੱਕ ਲੈਬ ਐਸਟੈਬਲਿਸ਼ ਕੀਤੀ। ਉਸ ਲੈਬ ਦੇ ਵਿੱਚ ਮੈਂ ਨੀਅਰ ਅਬਾਊਟ ਅੱਸੀ ਦੇ ਨੇੜੇ ਐਕਸਪੈਰੀਮੈਂਟ ਕਰਵਾ ਚੁੱਕਿਆ ਨੌਵੀਂ ਅਤੇ ਦਸਵੀਂ ਕਲਾਸ ਦੇ। ਈਵਨ then ਮੇਰਾ ਤਾਂ ਅੱਗੇ ਪਲਾਨ ਇਹ ਵੀ ਆ ਵੀ ਮੈਂ ਆਪਦੇ ਸ਼ਹਿਰ ਵਿੱਚ ਇੱਕ ਇੱਦਾਂ ਦੀ ਹਾਈ ਟੈਕ ਲੈਬ ਤਿਆਰ ਕਰਾਂ ਜਿਹਦੇ ਵਿੱਚ ਪਹਿਲੀ ਕਲਾਸ ਤੋਂ ਲੈ ਕੇ ਐਂਡ ਤੱਕ ਸਾਇੰਸ ਦੇ ਰਿਲੇਟਡ ਹਰੇਕ ਤਰ੍ਹਾਂ ਦਾ ਐਕਸਪੈਰੀਮੈਂਟ ਪਰਫਾਰਮ ਬੱਚਾ ਕਰ ਸਕੇ। ਇਹ ਨਹੀਂ ਕਿ ਜੋ ਵਿਦਿਆਰਥੀ ਮੇਰੇ ਕੋਲ ਪੜ੍ਹਦੇ ਨੇ, ਮੈਂ ਕਹਿੰਦਾ ਚਾਹੇ ਕਿਸੇ ਫੀਲਡ ਦਾ ਬੱਚਾ ਕੋਈ ਰਿਸਰਚ ਕਰ ਰਿਹਾ ਵੀ ਇਹਨੂੰ ਸਾਇੰਸ ਦੇ ਰਿਗਾਰਡਿੰਗ ਕੋਈ ਲੋੜ ਆ, ਹਾਂਜੀ ਵੀ ਆਪਾਂ ਰਿਸਰਚ ਕਰਨੀ ਆ, ਇਹਨੂੰ ਪ੍ਰੈਕਟੀਕਲ ਵੇ ਨਾਲ ਸਮਝਣਾ, ਹਾਂਜੀ ਆਪਾਂ ਉਹ ਲੈਬ ਵਿੱਚ ਚੱਲਦੇ ਹਾਂ। ਤਾਂ ਮੈਂ ਇਹ ਵੀ ਸੋਚ ਕੇ ਚੱਲ ਰਿਹਾ ਵੀ ਆਉਣ ਵਾਲੇ ਸਮੇਂ ਵਿੱਚ ਕੋਈ ਹਾਈ ਟੈਕ ਲੈਬ ਤਿਆਰ ਕਰਾਂ ਤਾਂ ਕਿ ਬੱਚਾ, ਕੋਈ ਫੀਲਡ ਦਾ ਬੱਚਾ, ਉਹਨੂੰ ਕੋਈ ਰਿਸਰਚ ਕਰਨੀ ਹੈ, ਸਾਇੰਸ ਦਾ ਕੋਈ ਕੁਐਸਚਨ ਆ, ਉਹਨੂੰ ਪ੍ਰੈਕਟੀਕਲ ਵੇ ਨਾਲ ਇੰਪਲੀਮੈਂਟ ਕਰਨਾ, ਉਹ ਆਵੇ ਅਤੇ ਕਰ ਸਕੇ।
ਖਾਸ ਤੌਰ ਤੇ ਸਾਡੇ ਦਰਸ਼ਕਾਂ ਨੂੰ ਇਹ ਸਮਝਾਓ ਕਿ ਜਿਹੜਾ ਪ੍ਰੈਕਟੀਕਲ ਦਾ ਵਰਕ ਹੁੰਦਾ, ਇੱਕ ਕਿਤਾਬੀ ਵਰਕ ਹੁੰਦਾ। ਖਾਸ ਤੌਰ ਤੇ ਜਿਵੇਂ ਆਪਣੇ ਸਕੂਲਾਂ 'ਚ ਇਹ ਮਾਹੌਲ ਬਣਿਆ ਹੋਇਆ ਹੈ ਵੀ ਕਿਤਾਬਾਂ 'ਤੇ ਜ਼ਿਆਦਾ ਧਿਆਨ ਦੇ ਕੇ ਪੜ੍ਹਾਇਆ ਜਾਂਦਾ, ਵੀ ਦੋਨਾਂ 'ਚ ਆਪਾਂ ਸੌਖੇ ਸ਼ਬਦਾਂ 'ਚ ਸਮਝਣਾ ਵਾ ਕੀ ਫਰਕ ਸੋਚ ਸਕਦੇ?
ਸੁਖਰਾਜ ਜੀ, ਗੱਲ ਇਹ ਆ, ਕਿਤਾਬ ਪੜ੍ਹਨੀ ਆ, ਇਹ ਨਹੀਂ ਵੀ ਕਿਤਾਬ ਨਹੀਂ ਪੜ੍ਹਨੀ। ਜੋ ਐਨ ਸੀ ਆਰ ਟੀ ਵੱਲੋਂ ਗਾਈਡਲਾਈਨਸ ਨੇ, ਸੀ ਬੀ ਐਸ ਈ ਦੇ ਗਾਈਡਲਾਈਨਸ ਨੇ ਜਾਂ ਆਈ ਸੀ ਐਸ ਈ ਦੇ ਜਾਂ ਜੋ ਵੀ ਬੋਰਡ ਆ ਉਹਦੇ ਜੋ ਗਾਈਡਲਾਈਨਸ ਨੇ, ਜੋ ਕਿਤਾਬ ਲੱਗੀ ਆ, ਕਿਤਾਬ ਪੜ੍ਹਨੀ ਆ।
ਜੀ
ਕਿਤਾਬ ਨੂੰ ਪੜ੍ਹਨਾ ਜ਼ਰੂਰੀ ਆ, ਇਹ ਨਹੀਂ ਕਿਤਾਬ ਨਹੀਂ ਪੜ੍ਹਨੀ, ਪਰ ਕਿਤਾਬ ਦੇ ਵਿੱਚ ਉਹ ਚੀਜ਼ ਨੂੰ ਸਮਝਣ ਲਈ ਫਿਰ ਆਪਾਂ ਪ੍ਰੈਕਟੀਕਲ ਪਰਫਾਰਮ ਕਰਦੇ ਹਾਂ। ਤਾਂ ਪ੍ਰੈਕਟੀਕਲ ਪਰਫਾਰਮ ਕਰਕੇ ਤੁਸੀਂ ਉਸ ਚੀਜ਼ ਨੂੰ ਇੱਕ ਲੌਂਗ ਟਰਮ ਲਈ, ਲੰਬੇ ਸਮੇਂ ਲਈ ਸਮਝ ਸਕਦੇ ਹੋ। ਦੇਖੋ, ਇੱਕ ਤਾਂ ਉਹਨੇ ਪੜ੍ਹ ਲਿਆ, ਆਪਾਂ ਰੱਟਾ ਲਾ ਲਿਆ, ਪੇਪਰ ਕਲੀਅਰ ਕਰ ਲਿਆ, ਉਹ ਇੱਕ ਵੱਖਰੀ ਗੱਲ ਆ।
ਜੀ ਹੂੰ
ਪਰ ਜੇ ਲੌਂਗ ਟਰਮ ਲਈ ਤੁਸੀਂ ਉਹਨੂੰ ਲੰਬੇ ਸਮੇਂ ਲਈ ਯਾਦ ਰੱਖਣਾ ਜਾਂ ਸਮਝਣਾ, ਉਹਦੀ ਪ੍ਰੈਕਟੀਕਲ ਇੰਪਲੀਮੈਂਟੇਸ਼ਨ ਜ਼ਰੂਰੀ ਆ। ਇਸੇ ਚੀਜ਼ ਨੂੰ ਲੈ ਕੇ ਮੈਂ ਦੋ ਹਜ਼ਾਰ ਗਿਆਰਾਂ ਤੋਂ ਇਹਦੇ ਉੱਪਰ ਮਿਹਨਤ ਕਰ ਰਿਹਾ ਤੇ ਬੱਚਿਆਂ ਵਾਸਤੇ ਵੀ ਸੋਚ ਰਿਹਾ ਵੱਧ ਤੋਂ ਵੱਧ ਆਪਾਂ ਕੁਝ ਚੰਗਾ ਕਰ ਸਕੀਏ।
ਮਤਲਬ ਕਿ ਸਿੱਧੇ ਤੌਰ ਤੇ ਗੱਲ ਸਾਹਮਣੇ ਆਉਂਦੀ ਹੈ ਕਿ ਜਿਹੜਾ ਪ੍ਰੈਕਟੀਕਲ ਆ ਉਹਨੂੰ ਅਸੀਂ ਆਪਣੇ ਉੱਪਰ ਅਜਿਹੇ ਤਰੀਕੇ ਨਾਲ ਲਾਗੂ ਵੀ ਕਰ ਸਕਦੇ ਹਾਂ, ਆਪਾਂ ਉਹਨੂੰ ਆਸਾਨੀ ਨਾਲ ਸਮਝ ਸਕਦੇ ਹਾਂ। ਜਿਹੜਾ ਕਿਤਾਬੀ ਗਿਆਨ ਆ ਉਹ ਇੱਕ ਰਟਾਫਿਕੇਸ਼ਨ ਕਹਿ ਸਕਦੇ ਹਾਂ, ਉਹ ਅੰਕ ਤਾਂ ਵੱਧ ਲੈ ਸਕਦੇ ਹਾਂ ਅਸੀਂ, ਪਰ ਉਹਨੂੰ ਜ਼ਿੰਦਗੀ ਲਈ ਨਹੀਂ ਯਾਦ ਰੱਖ ਸਕਦੇ।
ਵੀ ਲੌਂਗ ਟਰਮ ਤੇ ਸਿੱਖਣਾ ਤਾਂ ਜਿੰਨਾ ਤੁਸੀਂ ਪ੍ਰੈਕਟੀਕਲ ਵੇ ਨਾਲ ਸਿੱਖੋਗੇ, ਉਹਨੂੰ ਇੰਪਲੀਮੈਂਟ ਕਰੋਗੇ, ਉਨਾ ਜ਼ਿਆਦਾ ਸਿੱਖ ਪਾਓਗੇ।
ਹੂੰ ਜੀ ਜੀ ਇੱਕ ਅਸੀਂ ਇਹ ਜਾਣਨਾ ਚਾਹੁੰਦੇ ਹਾਂ ਕਿ ਜਿਹੜਾ ਸਾਇੰਸ ਵਿਸ਼ਾ ਹੈਗਾ, ਇਹਦੇ ਵਿੱਚ ਨਾ ਜਿਵੇਂ ਆਪਾਂ ਅੱਗੇ ਡਾਕਟਰ ਲੈਣ ਲਈ ਚਲੇ ਜਾਂਦੇ ਨੇ, ਖੇਤਰ ਖੁੱਲ੍ਹਦੇ ਨੇ ਅਲੱਗ ਅਲੱਗ, ਵੱਖ-ਵੱਖ ਖੇਤਰਾਂ ਬਾਰੇ ਸਮਝਾਓ ਕਿ ਕਿਸ ਕਿਸ ਖੇਤਰ ਵਿੱਚ ਵਿਦਿਆਰਥੀ ਕਿਸ ਤਰ੍ਹਾਂ ਜਾ ਸਕਦੇ ਆ।
ਇਹਦੇ ਲਈ ਤਾਂ ਸੁਖਰਾਜ ਜੀ ਦੇਖੋ, ਆਪਾਂ ਜੇ ਮੰਨ ਕੇ ਚੱਲੀਏ, ਚਾਹੇ ਬੱਚੇ ਡਾਕਟਰੀ ਖੇਤਰ ਆ, ਇੰਜੀਨੀਅਰਿੰਗ ਖੇਤਰ ਆ, ਉਹ ਕੋਈ ਵੀ ਖੇਤਰ ਹੋ ਸਕਦਾ। ਦੇਖੋ, ਆਪਾਂ ਆਮ ਤੌਰ ਤੇ ਬੋਲਣ 'ਚ ਮੈਂ ਦੇਖਦਾ ਮਾਪਿਆਂ ਨਾਲ ਵੀ ਮੀਟਿੰਗ ਹੁੰਦੀ ਆ, ਮਾਪੇ ਮਿਲਦੇ ਨੇ ਬੱਚਿਆਂ ਦੇ ਭਵਿੱਖ ਲਈ, ਉਹ ਦੋ ਹੀ ਗੱਲਾਂ ਮੂਹਰੇ ਆਉਂਦੀਆਂ, ਡਾਕਟਰੀ ਖੇਤਰ ਤੇ ਇੰਜੀਨੀਅਰਿੰਗ ਖੇਤਰ।
ਹੂੰ ਜੀ।
ਮੈਂ ਕਹਿੰਦਾ ਇਸ ਤੋਂ ਇਲਾਵਾ ਹੋਰ ਵੀ ਕੋਈ ਖੇਤੀਬਾੜੀ, ਐਗਰੀਕਲਚਰ ਲਾਈਨ ਆ, ਐਗਰੀਕਲਚਰ ਆ, ਸਾਇੰਟਿਫਿਕ ਆਪਣੇ ਜੋ ਆਪਣੇ ਰਿਸਰਚ ਹੋ ਗਈ ਸਾਇੰਸ ਦੇ ਰਿਗਾਰਡਿੰਗ ਹੋ ਗਈ, ਜਾਂ ਕੋਈ ਏ ਬੀ ਸੀ ਕੋਈ ਇੰਡਸਟਰੀ ਹੋਰ ਹੋ ਗਈ, ਐਗਰੀਕਲਚਰ ਤੋਂ ਇਲਾਵਾ ਕੋਈ ਵੀ ਕਿੱਤਾ ਹੈਗਾ, ਚਾਹੇ ਮੈਂ ਕਹਿੰਦਾ ਤੁਸੀਂ ਇੱਕ ਆਰਕੀਟੈਕਚਰ ਦਾ ਘਰ ਬਣਾਉਂਦਾ ਗਾ, ਉੱਥੇ ਵੀ ਤੁਹਾਡਾ ਇਹਦੇ ਨਾਲ ਕਿਤੇ ਨਾ ਕਿਤੇ ਨਾ ਸਾਇੰਸ ਤੁਹਾਡੇ ਨਾਲ ਮੇਲ ਖਾਊਗੀ ਖਾਊਗੀ।
ਹੂੰ ਜੀ
ਫੋਰ ਐਗਜ਼ਾਮਪਲ, ਇੱਕ ਸਿੰਪਲ ਜਿਹੀ ਗੱਲ ਲੈ ਕੇ ਚੱਲੀਏ, ਆਪਾਂ ਘਰ ਵੀ ਬਣਾਉਣਾ, ਜੇ ਘਰ ਬਣਾਉਣ ਲੱਗੇ ਵੀ ਆਪਾਂ ਆਪ ਮੈਨੂੰ ਲੱਗਦਾ ਵੀ ਆਪਾਂ ਨੂੰ ਬਾਹਲੀ ਦੂਰ ਜਾਣ ਦੀ ਲੋੜ ਨਹੀਂ, ਛੇਵੀਂ ਸੱਤਵੀਂ ਦੀ ਕਲਾਸ ਦੇ ਵਿੱਚੋਂ ਜੇ ਕੁਝ ਕੁ ਗੱਲਾਂ ਆਪਾਂ ਸਿੱਖ ਲਈਏ, ਉਹ ਆਪਾਂ ਆਪਦਾ ਘਰ ਖੁਦ ਤਿਆਰ ਕਰ ਸਕਦੇ ਹਾਂ, ਸਮਝ ਸਕਦੇ ਹਾਂ, ਮਤਲਬ ਵੀ ਕਿਹੜੀ ਚੀਜ਼ ਆਪਾਂ ਨੂੰ ਲੋੜ ਆ, ਕਿਹੜੀ ਚੀਜ਼ਾਂ ਦੀ ਨਹੀਂ ਲੋੜ।
ਜੀ। ਜੀ। ਨਹੀਂ ਜੀ।
ਕਿਉਂਕਿ ਉਹ ਕਿਤਾਬ ਵਿੱਚ ਵੀ ਲਿਖਿਆ ਵੀ ਤੁਹਾਡੇ ਘਰੇ ਧੁੱਪ ਦਾ ਜ਼ਰੂਰੀ ਆ, ਧੁੱਪ ਤੁਹਾਡੇ ਘਰੇ ਆਊਗੀ, ਤੁਹਾਡੇ ਘਰੇ ਕੀਟਾਣੂ ਵਗੈਰਾ ਜਰਮਸ ਵਗੈਰਾ ਮਰਦੇ ਨੇ, ਤੁਹਾਡੇ ਘਰੇ ਦਰਖਤ ਹੋਣੇ ਜ਼ਰੂਰੀ ਨੇ, ਤੁਹਾਡੇ ਘਰ ਦੀ ਹਵਾ ਸਾਫ਼ ਹੋਊਗੀ, ਤੁਹਾਡੇ ਘਰੇ ਕੁਦਰਤੀ ਲਾਈਟਿੰਗ ਹੋਊਗੀ, ਤੁਹਾਡਾ ਬਿਜਲੀ ਦਾ ਬਿੱਲ ਘੱਟ ਆਊਗਾ।
ਹੂੰ
ਠੀਕ ਹੈ, ਜੋ ਤੁਸੀਂ ਆਪਦੇ ਘਰ ਦੇ ਉੱਪਰ ਜੋ ਪੌੜੀਆਂ ਬਣਾਉਣੀਆਂ, ਪੌੜੀਆਂ ਦਾ ਐਂਗਲ ਕਿੰਨਾ ਬਣਾਉਣਾ, ਉਹ ਵੀ ਤੁਸੀਂ ਕਿਤਾਬਾਂ ਵਿੱਚ ਦੱਸਿਆ ਗਿਆ।
ਜੀ।
ਮੀਨਸ ਉਹ ਸਾਰੀਆਂ ਚੀਜ਼ਾਂ ਆਪਣੇ ਨਾਲ ਪ੍ਰੈਕਟੀਕਲ ਵੇ ਨਾਲ ਆਪਣੇ ਨਾਲ ਕਿਤੇ ਨਾ ਕਿਤੇ ਰਿਲੇਟਡ ਆ। ਕੋਈ ਵੀ ਕਿੱਤਾ ਹੈਗਾ, ਤੁਸੀਂ ਸਾਇੰਸ ਨੂੰ ਉੱਥੇ ਇੰਪਲੀਮੈਂਟ ਕਰ ਸਕਦੇ ਹੋ,
ਮਤਲਬ ਕਿ ਕੋਈ ਵੀ ਚੀਜ਼ ਆਪਾਂ ਉਹ ਸਾਇੰਸ ਨਾਲ ਜੁੜੀ ਹੋਈ ਆ, ਸਿੱਧੇ ਤੌਰ ਤੇ ਇਹ ਕਹਿ ਸਕਦੇ ਆਪਾਂ।
ਸਿਰਫ ਉਹਨੂੰ ਸਮਝਣ ਦੀ ਲੋੜ ਆ।
ਸਮਝ ਲੋੜ ਆ ਵੀ ਉਹਨੂੰ ਕਿਵੇਂ ਆਪਾਂ ਕਿਹੜੇ ਨਜ਼ਰੀਏ ਨਾਲ ਦੇਖਣਾ ਗਾ।
ਜੀ।
ਜੀ। ਸਾਡੇ ਦਰਸ਼ਕਾਂ ਨੂੰ ਇਹ ਵੀ ਜ਼ਰੂਰ ਦੱਸੋ ਕਿ ਜਿਹੜਾ ਸਾਇੰਸ ਵਿਸ਼ੇ ਦੇ ਵਿੱਚ ਤੁਹਾਡੇ ਕੋਲ ਵੀ ਬੱਚੇ ਆਉਂਦੇ ਹੋਣਗੇ ਕਈ ਵਾਰੀ, ਕਿਉਂਕਿ ਬੱਚੇ ਦਾ ਪੜ੍ਹਨ ਦਾ ਹਰੇਕ ਦਾ ਅਲੱਗ-ਅਲੱਗ ਤਰੀਕਾ,
ਜੀ।
ਆਪਾਂ ਕਿਸ ਤਰ੍ਹਾਂ ਬੱਚੇ ਨੂੰ ਸਾਇੰਸ ਵੱਲ ਲਿਜਾਣ ਲਈ ਉਹਦੀ ਰੁਚੀ ਨੂੰ ਵਧਾ ਸਕਦੇ ਹਾਂ?
ਰੁਚੀ ਨੂੰ ਤਾਂ ਜੀ ਦੇਖੋ, ਜਦੋਂ ਤੱਕ ਆਪਾਂ ਬੱਚੇ ਦੇ ਵਿੱਚ ਸਾਇੰਟੀਫਿਕ ਐਟੀਟਿਊਡ ਨਹੀਂ ਬਣਦਾ, ਸਾਇੰਟੀਫਿਕ ਐਟੀਟਿਊਡ ਦਾ ਮਤਲਬ ਉਹ ਸਾਇੰਸ ਨੂੰ ਪਿਆਰ ਨਹੀਂ ਕਰਦਾ। ਹੁਣ ਪਿਆਰ ਮਤਲਬ ਸਾਇੰਸ ਨੂੰ ਪਿਆਰ ਦਾ ਮਤਲਬ ਇਹ ਹੁੰਦਾ ਜੀ, ਜਦੋਂ ਉਹਦੇ ਮਨ ਦਾ ਡਰ ਨਹੀਂ ਖਤਮ ਹੁੰਦਾ।
ਜੀ।
ਉਹ ਡਰ ਖਤਮ ਤਾਂ ਹੋਊ ਜੇ ਆਪਾਂ ਬੱਚੇ ਦੇ ਸਕੇਲ ਤੇ ਜਾ ਕੇ, ਬੱਚੇ ਦੇ ਲੈਵਲ ਤੇ ਜਾ ਕੇ, ਜਿੰਨੀ ਉਹਨੂੰ ਰਿਕੁਆਇਰਮੈਂਟ ਆ ਉਸ ਲੈਵਲ ਤੇ ਅੱਗੇ ਗੱਲ ਕਰਾਂਗੇ, ਫਿਰ ਬੱਚਾ ਪਹਿਲਾਂ ਸਾਇੰਸ ਵਿੱਚ ਇੰਟਰਸਟ ਕ੍ਰੀਏਟ ਹੋਊਗਾ, ਫਿਰ ਬੱਚਾ ਉਹਨੂੰ ਪੜ੍ਹੂਗਾ, ਫਿਰ ਸਿੱਖੂਗਾ ਵੀ, ਫਿਰ ਰਿਜ਼ਲਟ ਵੀ ਦੇਊਗਾ।
ਜੀ।
ਤਾਂ ਮੁੱਖ ਦੀ ਗੱਲ ਵੀ ਬੱਚੇ ਦਾ ਪਹਿਲਾਂ ਸਾਇੰਟੀਫਿਕ ਐਟੀਟਿਊਡ, ਉਹਦੇ ਇੱਕ ਲਗਾਅ ਪੈਦਾ ਕਰਨਾ ਹੁੰਦਾ, ਉਹ ਲਗਾਅ ਪੈਦਾ ਕਰਨਾ ਉਹ ਟੀਚਰ ਨੇ ਕਰਨਾ ਗਾ, ਟੀਚਰ ਹੀ ਜਾਊਗਾ।
ਤੁਹਾਡੀਆਂ ਹੋਰ ਕੀ ਭਵਿੱਖੀ ਯੋਜਨਾਵਾਂ ਨੇ ਬੱਚਿਆਂ ਨੂੰ ਲੈ ਕੇ ਇਸ ਖੇਤਰ ਨਾਲ ਸੰਬੰਧਿਤ?
ਭਵਿੱਖੀ ਯੋਜਨਾਵਾਂ ਤਾਂ ਮੈਂ ਤੁਹਾਨੂੰ ਜਿਵੇਂ ਗੱਲ ਕੀਤੀ ਆਪਾਂ ਵੀ ਮੈਂ ਜੋ ਸੋਚ ਰਿਹਾ ਹੁਣ ਤੱਕ, ਮੈਂ ਜਿਵੇਂ ਤੁਹਾਨੂੰ ਦੱਸਿਆ ਵੀ ਬਾਰਾਂ ਤੇਰਾਂ ਸਾਲ ਤੋਂ ਸਾਇੰਸ ਦੇ ਵਿਸ਼ੇ ਨਾਲ ਜੁੜਿਆ ਹੋਇਆ, ਇਹਦੇ ਵਿੱਚ ਮੈਂ ਅੱਸੀ ਦੇ ਨੇੜੇ ਐਕਸਪੈਰੀਮੈਂਟ ਕਰਵਾ ਚੁੱਕਿਆ, ਪਰ ਮੈਂ ਚਾਹੁੰਦਾ ਵੀ ਆਉਣ ਵਾਲੇ ਟਾਈਮ 'ਚ ਮੈਂ ਆਪਣੇ ਏਰੀਏ ਵਿੱਚ ਇੱਕ ਇੱਦਾਂ ਦੀ ਹਾਈਟੈਕ ਲੈਬ ਐਸਟੈਬਲਿਸ਼ ਕਰਾਂ, ਹਾਈਟੈਕ ਲੈਬ ਬਣਾਵਾਂ, ਤਾਂ ਜੋ ਪਹਿਲੀ ਕਲਾਸ ਤੋਂ ਲੈ ਕੇ ਮੈਂ ਕਹਿੰਦਾ ਚਾਹੇ ਪੀ ਐਚ ਡੀ ਤੱਕ ਲਾ ਲਓ, ਵੈਸੇ ਚਲੋ ਇੰਨਾ ਮੈਂ ਕਹਿੰਦਾ ਨਹੀਂ, ਦਸਵੀਂ ਤੱਕ ਤਾਂ ਮੈਂ ਘੱਟੋ ਘੱਟ ਕਹਿ ਸਕਦਾ ਗਰੰਟੀ ਨਾਲ, ਦਸਵੀਂ ਬਾਰ੍ਹਵੀਂ ਤੱਕ ਤਾਂ ਮੈਂ ਗਰੰਟੀ ਨਾਲ ਕਹਿ ਸਕਦਾ ਵੀ ਉਹ ਹਰੇਕ ਬੰਦੇ ਨੂੰ ਜੇ ਸਾਇੰਸ ਦੇ ਰਿਗਾਰਡਿੰਗ ਕੋਈ ਸਮਝਣਾ ਜਾਂ ਪ੍ਰੈਕਟੀਕਲ ਤਰੀਕੇ ਨਾਲ ਉਹਨੇ ਇੰਪਲੀਮੈਂਟੇਸ਼ਨ ਕਰਨੀ ਆ ਕਿ ਉਹ ਬੱਚਾ ਮੇਰੇ ਕੋਲ ਆਵੇ ਤੇ ਮੈਂ ਉਹਨੂੰ ਪਰਫਾਰਮ ਕਰ ਸਕਾਂ, ਉਹਦੀ ਮਦਦ ਕਰ ਸਕਾਂ।
ਹੂੰ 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 ਜੀ ਜੀ ਜੀ। ਤੁਹਾਡੇ ਕੋਲ ਮੈਨੂੰ ਇਹ ਵੀ ਪਤਾ ਲੱਗਿਆ ਕਿ ਇੱਥੋਂ ਲੋਕਲ ਬਰਨਾਲਾ ਤੋਂ, ਹੋਰ ਵੀ Punjab ਦੇ ਕਈ ਖੇਤਰਾਂ ਤੋਂ, ਬਾਹਰਲੇ ਸੂਬਿਆਂ ਤੱਕ ਵੀ ਬੱਚੇ ਤੁਹਾਡੇ ਨਾਲ ਜੁੜੇ ਹੋਏ ਨੇ।
ਜੀ।
ਕਿੱਥੋਂ ਕਿੱਥੋਂ ਨਾਲ ਜੁੜੇ ਹੋਏ ਨੇ?
ਇਹ ਸਰ ਕੁਝ ਕੁ ਬੱਚੇ ਮੇਰੇ ਕੋਲ ਜਿਵੇਂ ਆਨਲਾਈਨ ਪੜ੍ਹਦੇ ਨੇ, ਜਿੰਦਲ ਸਕੂਲ ਹਿਸਾਰ ਹੋ ਗਿਆ, Y P S sorry P P S Nabha ਹੋ ਗਿਆ, ਇੱਕ ਦੇਹਰਾਦੂਨ ਦਾ ਸਕੂਲ ਸੀ ਬੱਚੇ, ਇਹ ਤੋਂ ਇਲਾਵਾ ਕੈਨੇਡਾ।
ਜੀ।
ਉਹ ਬੱਚਿਆਂ ਨੂੰ ਮੈਂ ਕੁਝ ਕੁ ਬੱਚੇ ਹੁੰਦੇ ਨੇ ਉਹ ਤਾਂ ਜਿਹੜੇ ਸਿਰਫ ਉਹਨਾਂ ਨਾਲ ਜੋ ਕੁਝ ਕੁ ਚੋਣਵੇਂ ਟੌਪਿਕ ਹੁੰਦੇ ਨੇ ਜੋ ਖਾਸ ਤਰ ਡਿਫੀਕਲਟੀ ਫੇਸ ਕਰਦੇ ਨੇ ਕੁਝ ਕੁ ਵਿਸ਼ੇ ਟੌਪਿਕ ਵਿੱਚ, ਸਾਇੰਸ ਦੇ ਕੁਝ ਕੁ ਵਿਸ਼ੇ ਜਾਂ ਕੁਝ ਕੁ ਟੌਪਿਕ ਨੇ ਜਿਹੜੇ ਡਿਫੀਕਲਟ ਲੈਵਲ ਦੇ ਨੇ, ਸਿਰਫ ਉਹ ਡਿਫੀਕਲਟ ਲੈਵਲ ਦੇ ਕੁਐਸਚਨਸ ਉਹਨਾਂ ਨਾਲ ਮੈਂ ਡਿਸਕਸ ਕਰ ਦਾਂਗਾ, ਕਿਉਂਕਿ ਰੂਟੀਨ ਵਿੱਚ ਸਮੇਂ ਨੂੰ ਮੈਨੇਜ ਕਰਕੇ ਉਹਨਾਂ ਅੱਗੇ ਵਕਤ ਅਸੀਂ ਕਰ ਪਾਉਂਦੇ
ਠੀਕ ਹੈ ਜੀ। ਮਤਲਬ ਕਿ ਤੁਹਾਡੇ ਨਾਲ ਤੁਹਾਡੇ ਕੋਲ ਜਿਵੇਂ ਕੋਈ ਬੱਚਾ ਦੂਰ ਰਹਿੰਦਾ ਗਾ, ਉਹ ਵੀ ਆਨਲਾਈਨ ਮਾਧਿਅਮ ਨਾਲ ਜੁੜ ਸਕਦਾ ਗਾ?
ਹਾਂ। ਆਨਲਾਈਨ ਮਾਧਿਅਮ ਨਾਲ, ਹਾਂਜੀ, ਉਹ ਵੀਕਲੀ ਜਿਵੇਂ ਇੱਕ ਜਾਂ ਦੋ ਜਿੰਨੇ ਵੀ ਸਮੇਂ ਦੇ ਅਕੋਰਡਿੰਗ ਅਸੀਂ ਐਡਜਸਟਮੈਂਟ ਕਰ ਲੈਂਦੇ।
ਜੀ। ਠੀਕ ਆ। ਉਹ ਵੈਸੇ ਹੀ ਇੱਥੇ ਬੱਚੇ ਬਹੁਤ ਨੇ ਤੁਹਾਡੇ ਕੋਲ, ਸਮਾਂ ਕਈ ਵਾਰੀ ਔਖਾ ਨਿਕਲਦਾ ਗਾ।
ਉਹ ਅਸੀਂ ਹਾਂਜੀ ਹਾਂਜੀ ਜੋ ਪੜ੍ਹਾਈ ਆ ਉਹਨੂੰ ਬੋਝ ਨਾ ਬਣਾਇਆ ਜਾਵੇ, ਕਿਉਂਕਿ ਅੱਜ ਦੀ ਘੜੀ ਬੱਚਿਆਂ ਨਾਲੋਂ ਵੱਧ ਮਾਪਿਆਂ ਤੇ ਬੋਝ ਜ਼ਿਆਦਾ ਆ।
ਜੀ। ਜੀ ਬਿਲਕੁਲ।
ਅੱਜ ਦੀ ਘੜੀ ਬੱਚਿਆਂ ਨਾਲੋਂ ਵੱਧ ਬੋਝ ਮਾਪਿਆਂ ਤੇ ਆ। ਉਹ ਬੱਚਾ ਕੰਮ ਨਾ ਕਰੇ ਕਿ ਨਾ ਕਰੇ, ਪੇਰੈਂਟਸ ਹੁੰਦਾ ਸਾਡੇ ਬੱਚੇ ਨਾਲ ਕਰ ਲਿਆ ਕਰ ਲਿਆ, ਉਹ ਵਿਚਾਰੇ ਇੰਨੇ ਜ਼ਿਆਦੇ ਓਵਰ ਸਟ੍ਰੈਸ ਹੋ ਜਾਂਦੇ ਆ, ਬੱਚੇ ਵੀ ਮਾਪਿਓ ਵੀ, ਕਿ ਉਹਨਾਂ ਅੰਦਰ ਪਰਮਾਤਮਾ ਨੇ ਐਨਰਜੀ ਦਿੱਤੀ ਆ, ਉਹ ਇੱਕ ਚੈਨਲਾਈਜ਼ ਨਹੀਂ ਕਰ ਪਾਉਂਦੇ, ਇੱਕ ਡਾਇਰੈਕਸ਼ਨ 'ਚ ਨਹੀਂ ਕਰ ਪਾਉਂਦੇ।
ਜੀ।
ਤੇ ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦਿੰਦਾ,
ਹੂੰ
ਮੇਰੇ ਕੋਲ ਕਈ ਵਾਰ ਬੱਚੇ ਆਣਗੇ, ਸਰ ਐਤਕੀ ਪੇਪਰ ਦਸਵੀਂ ਦਾ ਪੇਪਰ ਕਹਿੰਦੇ ਐਨ ਸੀ ਆਰ ਟੀ ਚੋਂ ਆਊਗਾ। ਮੈਂ ਕਿਹਾ ਬੇਟਾ ਐਤਕੀ ਦਾ ਕੀ ਮਤਲਬ, ਹਰ ਵਾਰ ਹੀ ਐਨ ਸੀ ਆਰ ਟੀ ਚੋਂ ਆ ਰਿਹਾ। ਸਰ ਐਨ ਸੀ ਆਰ ਟੀ ਪੜ੍ਹ ਲਈ ਬਹੁਤ ਆ। ਮੈਂ ਬੇਟਾ ਐਨ ਸੀ ਆਰ ਟੀ ਪੜ੍ਹ ਲਓ ਬਹੁਤ ਆ। ਈਵਨ then ਮੈਂ ਕਹਿੰਦਾ ਜੇ ਕੋਈ ਕੋਈ ਗੌਰਮੈਂਟ ਪੇਪਰ ਵੀ ਦੇਣਾ, ਤੁਸੀਂ ਪੀ ਸੀ ਐਸ ਦਾ ਪੇਪਰ ਦੇਣਾ, ਆਈ ਏ ਐਸ ਦੇਣਾ, ਤਾਂ ਵੀ ਐਨ ਸੀ ਆਰ ਟੀ ਪੜ੍ਹਨੀ ਪੈਂਦੀ ਹੈ। ਪਰ ਲੋੜ ਆ ਉਹਨੂੰ ਚੰਗੇ ਤਰੀਕੇ ਨਾਲ ਪੜ੍ਹਨ ਨਾਲ।
ਹੂੰ
ਇਹ ਨਹੀਂ ਵੀ ਉੱਪਰੋਂ ਰੀਡਿੰਗ ਕਰ ਲਈ, ਟਰਾਂਸਲੇਸ਼ਨ ਕਰ ਲਈ, ਉਹ ਸਾਇੰਸ ਨਹੀਂ ਹੈਗੀ। ਉਹਦੇ ਇਕੱਲੇ ਇਕੱਲੇ ਅੱਖਰ ਨੂੰ ਪੜ੍ਹਨਾ, ਇਕੱਲੇ ਇਕੱਲੇ ਅੱਖਰ ਨੂੰ ਸਮਝਣਾ, ਜੋ 'ਚ ਕੁਛ ਐਕਟੀਵਿਟੀਜ਼ ਨੇ, ਪ੍ਰੈਕਟੀਕਲਸ ਨੇ, ਉਹ ਪ੍ਰੈਕਟੀਕਲਸ ਨੂੰ ਪਰਫਾਰਮ ਕਰਨਾ, ਉਹਦੇ ਉੱਪਰ ਅਧਿਐਨ ਕਰਨਾ। ਤੇ ਦੂਜੀ ਗੱਲ, ਈਵਨ then ਮੈਂ ਇਹ ਵੀ ਦੇਖਦਾ ਕਈ ਵਾਰ ਇੱਕ ਵਿਸ਼ੇ ਦੇ ਬੱਚੇ ਪੰਜ ਪੰਜ ਕਿਤਾਬਾਂ ਚੱਕੀ ਫਿਰਦੇ ਨੇ।
ਹੂੰ
ਨਹੀਂ, ਮੈਂ ਕਹਿੰਦਾ ਇੱਕ ਵਿਸ਼ੇ ਦੀ ਇੱਕ ਕਿਤਾਬ ਲਓ, ਉਹਨੂੰ ਪੰਜ ਵਾਰ ਪੜ੍ਹੋ। ਪੰਜ ਕਿਤਾਬਾਂ ਨੂੰ ਇੱਕ ਵਾਰ ਪੜ੍ਹਨ ਦੀ ਬਜਾਏ ਇੱਕ ਕਿਤਾਬ ਨੂੰ ਪੰਜ ਵਾਰ ਪੜ੍ਹੋ, ਇਹਦੇ ਨਾਲ ਤੁਹਾਨੂੰ ਸੌਖਾ ਲੱਗੂਗਾ, ਤੁਹਾਡਾ ਕੌਨਫੀਡੈਂਸ ਵਧੂਗਾ।
ਜੀ
ਨੰਬਰ ਦੋ ਤੇ ਦੂਜੀ ਗੱਲ, ਜਦੋਂ ਤੁਸੀਂ ਇੱਕ ਕਿਤਾਬ ਨੂੰ ਪੰਜ ਵਾਰ ਪੜ੍ਹਦੇ ਹੋ, ਸਿੱਖਦੇ ਹੋ।
ਜੀ।
ਮੈਂ ਪਹਿਲਾਂ ਵੀ I think ਇੱਕ ਵਾਰ ਪਹਿਲੇ ਮੇਰੇ ਇਸ ਵਿਸ਼ੇ ਤੇ ਕਿਸੇ ਨਾਲ ਗੱਲ ਹੋਈ ਸੀਗੀ, ਉਹ ਕਹਿੰਦੇ ਵੀ ਇੱਕ ਹੁੰਦਾ ਕਿਤਾਬ ਲਗਵਾਉਣੀ, ਇੱਕ ਹੁੰਦਾ ਕਿਤਾਬ ਕਰਵਾਉਣੀ।
ਜੀ।
ਇੱਕ ਕਿਤਾਬ ਸਿਲੈਕਟ ਕਰ ਲਓ ਜੋ ਤੁਹਾਨੂੰ ਚੰਗੀ ਲੱਗਦੀ ਹੈ, ਜੋ ਵੀ, ਪਰ ਉਹ ਕਿਤਾਬ ਦੇ ਜੋ ਐਕਸਰਸਾਈਜ਼ ਦੇ ਕੁਐਸਚਨਸ ਨੇ ਉਹ ਕੱਲਾ ਕੱਲਾ ਕੁਐਸਚਨਸ ਪਰਫਾਰਮ ਕਰਕੇ ਦੇਖਣਾ।
ਜੀ।
ਇਹ ਨਹੀਂ ਜੀ ਅਸੀਂ ਕਿਤਾਬਾਂ ਤੁਹਾਡੇ ਕੋਲ ਪੰਜ ਨੇ, ਪੰਜ ਰਾਈਟਰ ਦੇ ਕਿਤਾਬਾਂ ਨੇ, ਪੰਜਾਂ ਚੋਂ ਤੁਸੀਂ ਕਿਤਾਬ ਕਿੰਨੇ ਵਾਰ ਪੜ੍ਹੀ ਮੈਟਰ ਇਹ ਕਰਦਾ।
ਹੂੰ ਜੀ
ਇਸ ਕਰਕੇ ਚਾਹੇ ਕਿਤਾਬ ਇੱਕ ਲਓ, ਪਰ ਇੱਕ ਕਿਤਾਬ ਦਾ ਕੱਲਾ ਕੱਲਾ ਅੱਖਰ, ਕੱਲਾ ਕੱਲਾ ਕੁਐਸਚਨ ਤੁਹਾਨੂੰ ਪਰਫਾਰਮ ਕਰਕੇ ਦੇਖਣਾ ਪੈਣਾ। ਉਹੀ ਪੜ੍ਹਾਈ ਤੁਹਾਨੂੰ ਸੌਖੀ ਲੱਗੂ, ਥੋੜਾ ਇੰਟਰਸਟ ਵੀ ਕ੍ਰੀਏਟ ਹੋਊਗਾ, ਤੁਸੀਂ ਅੱਗੇ ਵੀ ਵਧੋਗੇ, ਕਿਉਂਕਿ ਜੋ ਫਾਰਮੂਲਾ ਜਾਂ ਕਨਸੈਪਟ ਆ ਉਹ ਸਾਰੀਆਂ ਕਿਤਾਬਾਂ ਵਿੱਚ ਸੇਮ, ਸਾਰੀ ਕਿਤਾਬਾਂ ਵਿੱਚ ਸੇਮ, ਉਹ ਚੇਂਜ ਨਹੀਂ ਹੁੰਦਾ।
ਜੀ ਜੀ ਜੀ। ਇੱਕ ਅਸੀਂ ਇਹ ਜਾਣਨਾ ਚਾਹੁੰਦੇ ਤੁਹਾਡੇ ਕੋਲੋਂ ਵੀ ਜਿਹੜਾ ਅੱਜ ਕੱਲ੍ਹ ਕਈ ਵਾਰ ਬੱਚਿਆਂ ਦੀ ਸ਼ਿਕਾਇਤ ਰਹਿੰਦੀ ਹੈ ਕਿ ਸਾਡਾ ਸਿਲੇਬਸ ਤੋਂ ਬਾਹਰ ਆ ਗਿਆ ਪੇਪਰ, ਵੀ ਅਜਿਹਾ ਹੁੰਦਾ ਜਾਂ ਬੱਚਿਆਂ ਦੇ ਵਿੱਚ ਮਨ ਦਾ ਕੋਈ ਡਰ ਹੁੰਦਾ, ਉਹਨੂੰ ਲੈ ਕੇ ਕਹਿੰਦੇ ਨੇ ਬੱਚੇ?
ਨਹੀਂ ਜੀ ਨਹੀਂ, ਸਿਲੇਬਸ ਤੋਂ ਬਾਹਰ ਤਾਂ ਨਹੀਂ ਪੇਪਰ ਆਉਂਦਾ ਕਦੇ। ਜੇ ਬੋਰਡ ਦੇ ਪੇਪਰ ਦੀ ਗੱਲ ਕਰੀਏ, ਕਦੇ ਸਿਲੇਬਸ ਤੋਂ ਬਾਹਰ ਨਹੀਂ ਆਇਆ।
ਠੀਕ ਹੈ।
ਈਵਨ then ਸਿਰਫ ਉਹ ਬੱਚਾ ਉਹੀ ਗੱਲ ਜਿਵੇਂ ਤੁਹਾਨੂੰ ਕਹਿਤਾ ਵੀ ਕਿਤਾਬਾਂ ਪੰਜ ਲੈ ਲਈਆਂ, ਥੋੜਾ ਜਿਹਾ ਉਹ 'ਚੋਂ ਪੜ੍ਹ ਲਿਆ, ਥੋੜਾ ਜਿਹਾ ਉਹ 'ਚੋਂ ਪੜ੍ਹ ਲਿਆ, ਥੋੜਾ ਜਿਹਾ ਉਹ 'ਚੋਂ ਪੜ੍ਹ ਲਿਆ, ਉਹ ਬੱਚਾ ਕਿਤੇ ਨਾ ਕਿਤੇ ਕੁਝ ਸਕਿਪ ਕਰ ਜਾਂਦਾ।
ਹੂੰ
ਮੈਂ ਤਾਂ ਕਹਿੰਦਾ ਇੱਕ ਕਿਤਾਬ ਲਓ, ਉਹਨੂੰ ਚੰਗੀ ਤਰ੍ਹਾਂ ਪੜ੍ਹ ਲਓ, ਗੱਲ ਖਤਮ ਆ ਜੀ। ਪੇਪਰ ਸਿਲੇਬਸ ਤੋਂ ਬਾਹਰ ਕਦੇ ਵੀ ਨਹੀਂ ਆਇਆ, ਆ ਹੀ ਨਹੀਂ ਸਕਦਾ।
ਠੀਕ।
ਪ੍ਰੋਟੋਕੋਲਸ ਨੇ ਜੀ, ਜੋ ਉੱਪਰ ਗਾਈਡਲਾਈਨਸ ਨੇ ਸੀ ਬੀ ਐਸ ਈ ਦੀਆਂ, ਐਨ ਸੀ ਆਰ ਟੀ ਦੀਆਂ, ਉੱਪਰ ਟੀਮ ਬੈਠਦੀ ਆ, ਬਹੁਤ ਵੱਡੇ ਵਿਦਵਾਨ ਨੇ, ਉਹ ਪੇਪਰ ਬਣਾ ਕੇ ਬਹਿ ਕੇ ਬਣਾਉਂਦੇ ਨੇ, ਚੈੱਕ ਕਰਦੇ ਨੇ।
ਅੱਛਾ। ਹੂੰ
ਹੋ ਹੀ ਨਹੀਂ ਸਕਦਾ ਕਦੇ। ਜੇ ਆਊਗਾ ਬਾਈ ਚਾਂਸ, ਮੰਨ ਕੇ ਚਲੋ ਆ ਵੀ ਗਿਆ, ਮੰਨ ਕੇ ਚਲੋ ਇੱਕ ਪਰਸੈਂਟ ਗਲਤੀ ਹੋ ਗਈ, ਹਿਊਮਨ ਐਰਰ ਆ ਗਿਆ, ਹੈਗਾ ਤਾਂ ਇਨਸਾਨ ਹੀ ਆ, ਉਹਦੀ ਗ੍ਰੇਸ ਮਿਲ ਜੂਗੀ।
ਹੂੰ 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 ਠੀਕ ਹੈ।
ਬਾਕੀ ਦਾ ਕਰੋ ਤੁਸੀਂ, ਬਾਕੀ ਦਾ ਕਰਨ ਬੱਚੇ।
ਹੂੰ ਜਿੰਨਾ ਕਰ ਸਕਦਾ ਓਨਾ ਕਰਨ।
ਹਾਂ
ਠੀਕ ਹੈ। ਬਾਕੀ ਜਿਹੜੀ ਸਾਇੰਸ ਆ, ਤੁਸੀਂ ਮੈਂ ਇੱਕ ਤੁਹਾਡੇ ਕੋਲ ਇੱਕ ਹੋਰ ਵੀ ਗੱਲ ਦੇਖਣ ਨੂੰ ਮਿਲੀ ਮੈਨੂੰ ਕਿ ਤੁਸੀਂ ਕੁਦਰਤ ਨਾਲ ਜੋੜ ਕੇ ਵੱਧ ਸਾਇੰਸ ਪੜ੍ਹਾਉਂਦੇ ਹੋ, ਉਹ ਕਿਵੇਂ?
ਹਾਂਜੀ ਹਾਂਜੀ
ਤੁਸੀਂ ਖੁਦ ਵੀ ਜੁੜੇ ਹੋਏ ਕੁਦਰਤ ਨਾਲ?
ਇਹ ਸੁਖਰਾਜ ਜੀ, ਮੈਂ ਅਸਲ 'ਚ ਜਿੰਨਾ ਕੁ ਸਾਇੰਸ ਨੂੰ ਵਿਸ਼ੇ ਨੂੰ ਸਮਝ ਪਾਇਆ ਜਾਂ ਜਿੰਨਾ ਪੜ੍ਹ ਪਾਇਆ, ਕਈ ਕੁਝ ਗੱਲਾਂ ਕਿਤਾਬਾਂ 'ਚ ਲਿਖ ਦਿੰਦੇ ਨੇ, ਪ੍ਰੈਕਟੀਕਲ ਇੰਪਲੀਮੈਂਟੇਸ਼ਨ ਨਹੀਂ ਹੁੰਦੀ।
ਹੂੰ
ਤਾਂ ਬੱਚਿਆਂ ਨੂੰ ਮੈਂ ਇਹੀ ਕਹਿਣਾ, ਬੇਟਾ ਪੜ੍ਹਨ ਦਾ ਫਾਇਦਾ ਤਾਂ ਹੀ ਆ ਜੇ ਆਪਾਂ ਉਹਨੂੰ ਸਮਝ ਪਾਈਏ, ਅਸਲ ਜੀਵਨ ਵਿੱਚ ਉਤਾਰ ਸਕੀਏ।
ਹੂੰ
ਮੰਨ ਕੇ ਚੱਲੋ ਆਪਾਂ ਖਬਰਾਂ 'ਚ, ਪਿੱਛੇ ਦੀ ਖਬਰਾਂ ਵਿੱਚ ਬੜਾ ਚੱਲਿਆ, ਏਅਰ ਕੁਆਲਿਟੀ ਇੰਡੈਕਸ ਦਿੱਲੀ ਦਾ ਚਾਰ ਸੌ ਤੋਂ ਉੱਪਰ ਹੋ ਗਿਆ।
ਹੂੰ
ਦਿੱਲੀ ਦਾ ਏਅਰ ਕੁਆਲਿਟੀ ਇੰਡੈਕਸ ਚਾਰ ਸੌ ਤੋਂ ਉੱਪਰ ਹੋ ਗਿਆ, ਸਕੂਲ ਬੰਦ ਕਰ ਦਿੱਤੇ ਗਏ। ਕਿਉਂ ਭਾਈ, ਕਿਉਂ ਸਕੂਲ ਕਿਉਂ ਬੰਦ ਕੀਤੇ ਗਏ?
ਜੀ ਜੀ
ਉੱਥੇ ਲੋੜ ਆ ਸਰਕਾਰ ਨੂੰ ਵੀ ਤੁਸੀਂ ਏਅਰ ਕੁਆਲਿਟੀ ਇੰਡੈਕਸ ਨੂੰ ਸੁਧਾਰੋ, ਪੋਲੂਸ਼ਨ ਉੱਪਰ ਪੋਲੂਸ਼ਨ ਨੂੰ ਕੰਟਰੋਲ ਕਰੋ, ਸਕੂਲ ਕਿਉਂ ਬੰਦ ਕਰ ਰਹੇ ਹੋ?
ਬਿਲਕੁਲ ਬਿਲਕੁਲ।
ਜਾਂ ਜਾਂ ਫਿਰ ਤੁਸੀਂ ਜਿਹੜਾ ਏ ਦਾ ਟੌਪਿਕ ਆ ਉਹਨੂੰ ਸਿਲੇਬਸ ਵਿੱਚੋਂ ਕੱਟ ਕਰ ਦਿਓ, ਸਾਨੂੰ ਲੋੜ ਹੀ ਨਹੀਂ ਜੀ।
ਠੀਕ ਹੈ
ਜੇ ਤਾਂ ਪੜ੍ਹਾਇਆ ਜਾ ਰਿਹਾ। ਇਸ ਕਰਕੇ ਕੁਦਰਤ ਨੂੰ ਪਿਆਰ ਕਰਨਾ ਜ਼ਰੂਰੀ ਹੈ। ਸਾਇੰਸ ਸਾਨੂੰ ਇਹੀ ਸਿਖਾਉਂਦੀ ਹੈ। ਈਵਨ ਬਾਬਾ ਗੁਰੂ ਨਾਨਕ ਦੇਵ ਜੀ ਨੇ ਕਿਹਾ, ਪਵਨ ਗੁਰੂ ਪਾਣੀ ਪਿਤਾ।
ਜੀ ਬਿਲਕੁਲ
ਉਹਨਾਂ ਨੂੰ ਜਿਵੇਂ ਮੈਂ ਉਹਨਾਂ ਨੂੰ ਬੜਾ ਦਿਲੋਂ ਤਹਿ ਦਿਲੋਂ ਮੈਂ ਮੰਨਦਾ ਉਹਨਾਂ ਨੂੰ। ਉਹਨਾਂ ਨੂੰ ਮੇਰਾ ਮੰਨਣ ਦਾ ਕਾਰਨ ਇਹ, ਉਹਨਾਂ ਦਾ ਸਾਇੰਟੀਫਿਕ ਐਟੀਟਿਊਡ ਸੀ। ਉਹਨਾਂ ਨੇ ਹਮੇਸ਼ਾ ਸਾਇੰਸ ਨਾਲ ਜੁੜੇ ਗੱਲਾਂ ਲੋਕਾਂ ਨੂੰ ਦੱਸੀਆਂ, ਅੱਜ ਤੋਂ ਚਾਰ ਸੌ ਪੰਜ ਸੌ ਸਾਲ ਪਹਿਲਾਂ ਦੱਸ ਚੁੱਕੇ।
ਬਿਲਕੁਲ ਬਿਲਕੁਲ।
ਠੀਕ ਹੈ ਜੀ, ਜੋ ਆਪਾਂ ਅੱਜ ਪੜ੍ਹਦੇ ਹਾਂ, ਉਹਨਾਂ ਨੇ ਸਮਾਜ ਨੂੰ ਇਹ ਚੀਜ਼ਾਂ ਦਾ ਰਾਹ ਪਾਇਆ, ਚਾਨਣ ਪਾਇਆ, ਪਵਨ ਗੁਰੂ ਪਾਣੀ ਪੀਤਾ। ਉਹੀ ਚੀਜ਼ ਅੱਜ ਆ, ਪਰ ਆਪਾਂ ਉਹਦੇ ਉਲਟ ਕੰਮ ਕਰ ਰਹੇ ਹਾਂ। ਤਾਂ ਬੱਚਿਆਂ ਨੂੰ ਮੈਂ ਸਾਇੰਸ ਨਾਲ, ਸਾਇੰਸ ਦੇ ਮਾਧਿਅਮ ਨਾਲ ਇਹੀ ਸੰਦੇਸ਼ ਦਿੰਦਾ, ਪੁੱਤਰ ਪੜ੍ਹ ਕੇ ਜੋ ਵੀ ਬਣੋ, ਡਾਕਟਰ, ਇੰਜੀਨੀਅਰ, ਜੋ ਬਣਨਾ ਸਭ ਬਣ ਜਾਓਗੇ, ਪਰ ਕੁਦਰਤ ਨਾ ਸਾਂਭੀ ਤਾਂ ਆਪਾਂ ਨੂੰ ਉਹ ਚੀਜ਼ ਦਾ ਕੋਈ ਫਾਇਦਾ ਨਹੀਂ ਹੋਣਾ।
ਬਿਲਕੁਲ ਜੀ। ਕਾਫੀ ਤੁਹਾਡੇ ਕੋਲੋਂ ਸਾਨੂੰ ਸਿੱਖਣ ਨੂੰ ਮਿਲਿਆ, ਸਾਡੇ ਦਰਸ਼ਕਾਂ ਨੂੰ ਸਿੱਖਣ ਨੂੰ ਮਿਲਿਆ।
ਇੱਕ ਸਾਨੂੰ ਕਿਤਾਬਾਂ ਬਾਰੇ ਵੀ ਦੱਸੋ ਜ਼ਰੂਰ, ਸਾਇੰਸ ਵਿੱਚ ਕਿਹੜੀਆਂ ਕਿਤਾਬਾਂ ਚਾਹੀਦੀਆਂ ਨੇ, ਲਾਇਬ੍ਰੇਰੀ ਦੇ ਰੂਪ ਵਿੱਚ ਦੇਖ ਸਕਦੇ ਹਾਂ ਆਪਾਂ।
ਹਾਂਜੀ, ਇਹਦੇ ਵਿੱਚ ਕਿਤਾਬਾਂ ਬਾਰੇ ਤਾਂ ਦੇਖੋ ਮੈਂ ਇਹ ਗੱਲ ਕਹਿਣਾ ਵੀ ਤੁਹਾਨੂੰ ਮੈਂ ਦੱਸਣਾ ਚਾਹੁੰਦਾ, ਪਿਛਲੇ ਦੋ ਤਿੰਨ ਸਾਲ ਤੋਂ ਮੈਂ ਇੱਕ ਐਜ਼ ਅ ਲਾਇਬ੍ਰੇਰੀ ਕੰਮ ਸਟਾਰਟ ਕੀਤਾ। ਕੰਮ ਮਤਲਬ ਕੁਛ ਨਹੀਂ, ਉਹਦੇ ਵਿੱਚ ਮੇਰਾ ਕੋਈ ਯੋਗਦਾਨ ਨਹੀਂ, ਉਹਦੇ ਵਿੱਚ ਮੇਰਾ ਕੋਈ ਪੈਸਾ ਨਹੀਂ ਲੱਗਿਆ, ਮੈਂ ਤੁਹਾਨੂੰ ਵੀ ਝੂਠ ਮਾਰਾਂ।
ਜੀ।
ਉਹ ਸਾਰਾ ਜੋ ਮੇਰੇ ਕੋਲ ਬੱਚੇ ਪੜ੍ਹਦੇ ਨੇ ਉਹਨਾਂ ਦਾ ਹੀ ਯੋਗਦਾਨ। ਉਹ ਕੀ ਕਰਦੇ ਨੇ, ਜਿਹੜੇ ਬੱਚੇ ਪਾਸ ਆਊਟ ਹੋ ਜਾਂਦੇ ਨੇ, ਉਹ ਕਿਤਾਬਾਂ ਕੁਝ ਕੁ ਬੱਚੇ ਮੇਰੇ ਕੋਲ ਕਿਤਾਬਾਂ ਉਰੇ ਜਮ੍ਹਾਂ ਕਰਵਾ ਜਾਂਦੇ ਨੇ।
ਹੂੰ। ਜੀ।
ਮੈਂ ਕੀ ਕਰਦਾ, ਉਹ ਕਿਤਾਬਾਂ ਅਗਲੇ ਬੱਚਿਆਂ ਨੂੰ ਇਸ਼ੂ ਕਰ ਦੇਣਾ।
ਜੀ।
ਫਿਰ ਉਹ ਉਹ ਬੱਚੇ ਚਲੇ ਗਏ ਪੜ੍ਹ ਕੇ, ਉਹ ਵਾਪਿਸ ਮੇਰੇ ਕੋਲ ਜਮ੍ਹਾਂ ਕਰਾ ਗਏ, ਫਿਰ ਉਹ ਅਗਲੇ ਬੱਚਿਆਂ ਨੂੰ ਦੇ ਦਿੱਤੀਆਂ। ਤਾਂ ਕਿਤਾਬਾਂ ਸਰਕੂਲੇਟ ਕਰਨ ਦੀ ਮੈਂ ਕੋਸ਼ਿਸ਼ ਕਰ ਰਿਹਾ, ਕਿਉਂਕਿ ਉਹੀ ਕਿਤਾਬ ਆ, ਉਹੀ ਕਿਤਾਬ ਦੁਬਾਰਾ ਦੁਬਾਰਾ ਚੱਲੀ ਜਾਂਦੀ।
ਜੀ ਜੀ।
ਇਹਦੇ ਨਾਲ ਕੀ ਆ, ਮਾਪੇ ਦੇ ਫਾਲਤੂ ਜੋ ਥੋੜ੍ਹਾ ਬਹੁਤ ਨਹੀਂ ਅਫੋਰਡ ਕਰ ਪਾਉਂਦੇ ਜਾਂ ਜਿਨ੍ਹਾਂ ਨੂੰ ਲੋੜ ਆ, ਉਹ ਚੀਜ਼ ਨੂੰ ਫਾਇਦਾ ਚੱਕ ਲੈਂਦੇ ਨੇ, ਉਹਨਾਂ ਨੂੰ ਫਾਇਦਾ ਹੋ ਜਾਂਦਾ ਹੈ। ਹੋਰ ਕਿਤਾਬਾਂ ਬਾਰੇ ਇਹਦੇ ਵਿੱਚ
ਇੱਕ ਮੈਂ ਤੁਹਾਡੇ ਤੋਂ ਇਹ ਵੀ ਗੱਲ ਜਾਣਨੀ ਚਾਹੁੰਦੇ ਹਾਂ ਕਿ ਕੁਝ ਨਾ ਤੁਹਾਡੇ ਕੋਲੇ ਹੋਰ ਵੀ ਆਉਂਦੇ ਹੋਣ ਕਿਤਾਬਾਂ ਵਾਲੇ ਵੀ ਆਹ ਸਾਡੀ ਕਿਤਾਬ ਪੜ੍ਹਾਓ ਜਾਂ ਆਹ ਪੜ੍ਹਾਓ, ਉਹਨਾਂ ਨੂੰ ਤੁਸੀਂ ਤਰਜੀਹ ਦਿੰਦੇ ਹੋ ਕਿ ਜਾਂ ਫਿਰ ਤੁਹਾਨੂੰ ਜਿਹੜੀ ਠੀਕ ਲੱਗਦਾ ਸੀ ਉਹ ਪੜ੍ਹਾਉਣ ਦੀ ਕੋਸ਼ਿਸ਼ ਕਰਦੇ ਹੋ?
ਮੈਂ ਕਦੇ ਵੀ ਕਿਸੇ ਇੱਕ ਖਾਸ ਕਿਤਾਬ ਦੇ ਉੱਪਰ, ਕਿਤਾਬਾਂ ਵਾਲੇ ਮੈਨੂੰ ਅਪਰੋਚ ਕਰਦੇ ਨੇ ਚਲੋ, ਪਰ ਮੈਂ ਕਦੇ ਵੀ ਇਹ ਚੀਜ਼ ਉੱਪਰ ਜ਼ਿਆਦਾ ਨਹੀਂ ਗਿਆ, ਕਿਉਂਕਿ ਮੈਂ ਸੋਚਦਾ ਉਹਨਾਂ ਦੇ ਕਿਉਂਕਿ ਮਾਂ ਪਿਓ ਆਪਦੇ ਬੜੇ ਵਿਸ਼ਵਾਸ ਨਾਲ ਬੱਚਾ ਛੱਡਦੇ ਨੇ।
ਹਾਂਜੀ ਹਾਂ, ਬਿਲਕੁਲ ਬਿਲਕੁਲ ਉਹੀ ਹੈ
ਤਾਂ ਕਿਤਾਬ ਤਾਂ ਮੈਂ ਕਹਿੰਦਾ ਵੀ ਜਿਹੜੀ ਤੁਹਾਨੂੰ ਸੌਖੀ ਲੱਗਦੀ ਉਹ ਲੈ ਲਓ ਮੇਰੇ ਅਕੋਰਡਿੰਗ।
ਜੀ।
ਪਰ ਫਿਰ ਵੀ ਮੈਂ ਕਹਿੰਦਾ ਪਹਿਲਾਂ ਐਨ ਸੀ ਆਰ ਟੀ ਨੂੰ ਚੰਗੀ ਤਰ੍ਹਾਂ ਪੜ੍ਹਿਆ ਜਾਵੇ, ਸਿੱਖਿਆ ਜਾਵੇ, ਉਹਨੂੰ ਚੰਗੀ ਤਰ੍ਹਾਂ ਪੜ੍ਹ ਲਿਆ ਜਾਵੇ, ਬਹੁਤ ਆ, ਇਨਫ ਆ, ਸਫੀਸ਼ੀਐਂਟ ਆ, ਕਿਉਂਕਿ ਉਹਦੇ ਵਿੱਚ ਕੁਝ ਇੱਦਾਂ ਦੇ ਕੁਐਸਚਨ ਨੇ, ਪ੍ਰੈਕਟੀਕਲ ਬੇਸ ਕੁਐਸਚਨ ਨੇ, ਜਿਹੜੇ ਕਿ ਬੜੇ ਗਹਿਰਾਈ 'ਚ ਨੇ, ਉਹੀ ਨਹੀਂ ਪੂਰੇ ਹੋ ਪਾਉਂਦੇ ਬੱਚਿਆਂ ਤੋਂ। ਤਾਂ ਕਿਤਾਬ ਤਾਂ ਮੈਂ ਪਹਿਲਾਂ ਦੁਬਾਰਾ ਫਿਰ ਉਹੀ ਗੱਲ ਰਿਪੀਟ ਕਰੂੰਗਾ ਵੀ ਇੱਕ ਕਿਤਾਬ ਆ, ਕਿਹੜੀ ਮਰਜ਼ੀ ਲੈ ਲਓ, ਪਰ ਉਹਨੂੰ ਚੰਗੀ ਤਰ੍ਹਾਂ ਪੜ੍ਹ ਲਓ। ਦਸ ਕਿਤਾਬਾਂ ਲੈਣ ਦੀ ਬਜਾਏ ਇੱਕ ਕਿਤਾਬ ਨੂੰ ਦਸ ਵਾਰੀ ਪੜ੍ਹ ਲਓ।
ਜੀ। ਸਾਡਾ ਹੁਣ ਆਖਰੀ ਦੌਰ ਵਿੱਚ ਜ਼ਰੂਰ ਸਮਝਾਓ ਸਾਡੇ ਵਿਦਿਆਰਥੀਆਂ ਨੂੰ, ਲੋਕਾਂ ਨੂੰ ਕਿ ਤੁਹਾਡਾ ਵੱਲੋਂ ਕੀ ਸੰਦੇਸ਼ ਹੈਗਾ।
ਜੀ। ਮੈਂ ਸੰਦੇਸ਼ ਇਹੀ ਦੇਣਾ ਚਾਹੂੰਗਾ ਜੀ ਵੀ ਬੱਚਿਓ, ਜੋ ਵੀ ਤੁਸੀਂ ਪੜ੍ਹਦੇ ਹੋ, ਦੂਜੀ ਗੱਲ ਜੋ ਤੁਹਾਡੇ ਬੋਰਡ ਐਗਜ਼ਾਮਸ ਨੇ ਉਹ ਤੋਂ ਘਬਰਾਉਣਾ ਨਹੀਂ। ਜੋ ਤੁਸੀਂ ਪੂਰਾ ਸਾਲ ਮਿਹਨਤ ਕੀਤੀ ਹੈ, ਉਹ ਆਪਦੀ ਜੋ ਵੀ ਕਿਤਾਬ ਪੜ੍ਹੀ ਹੈ, ਜੋ ਤੁਸੀਂ ਨੋਟਸ ਬਣਾਏ ਨੇ, ਉਹਨੂੰ ਦੁਬਾਰਾ ਤੋਂ ਦੁਹਰਾਈ ਕਰ ਲਓ। ਹੋਰ ਕੋਈ ਘਬਰਾਉਣ ਦੀ ਲੋੜ ਨਹੀਂ, ਕੋਈ ਪੈਨਿਕ ਹੋਣ ਦੀ ਲੋੜ ਨਹੀਂ। ਬੋਰਡ ਦੇ ਪੇਪਰ ਨੇ, ਬੋਰਡ ਦੇ ਪੇਪਰ ਸੋਚ ਸੋਚ ਕੇ ਬੱਚੇ ਡਰ ਜ਼ਿਆਦਾ ਜਾਂਦੇ ਨੇ, ਪੜ੍ਹਦੇ ਘੱਟ ਨੇ। ਬੋਰਡ ਦੇ ਪੇਪਰ ਔਖਾ ਨਹੀਂ ਹੁੰਦਾ, ਨਾਰਮਲ ਪੇਪਰ ਵਾਂਗੂ ਪੇਪਰ ਹੈ। ਇਹਦੇ ਵਿੱਚ ਤਾਂ ਬਸ ਇੰਨਾ ਕੁ ਫਰਕ ਆ, ਤੁਹਾਡਾ ਪੇਪਰ ਇੱਕ ਅਨਨੋਨ ਟੀਚਰ ਚੈੱਕ ਕਰ ਰਿਹਾ ਜਿਹੜਾ ਤੁਹਾਨੂੰ ਨਹੀਂ ਜਾਣਦਾ ਹੁੰਦਾ। ਠੀਕ ਹੈ ਜੀ, ਹੋਰ ਕੁਝ ਨਹੀਂ ਹੈਗਾ। ਸਿਰਫ ਜੋ ਤੁਸੀਂ ਪੜ੍ਹੇ ਹੋ, ਪੂਰਾ ਸਾਲ ਮਿਹਨਤ ਕੀਤੀ, ਉਹਨੂੰ ਦੁਬਾਰਾ ਪੜ੍ਹੋ। ਤੁਸੀਂ ਪ੍ਰੈਕਟੀਕਲ ਸਾਰੇ ਕਰਦੇ ਹੋ, ਪ੍ਰੈਕਟੀਕਲ ਨੂੰ ਦੁਬਾਰਾ ਕਰਨ ਦੀ ਲੋੜ ਨਹੀਂ, ਕਿਉਂਕਿ ਪ੍ਰੈਕਟੀਕਲ ਜੋ ਤੁਸੀਂ ਇੱਕ ਵਾਰ ਕਰ ਲਿਆ ਉਹ ਤੁਹਾਨੂੰ ਆਲਰੇਡੀ ਆਉਂਦਾ ਹੁੰਦਾ ਗਾ। ਠੀਕ ਹੈ ਜੀ, ਜੋ ਥਿਊਰੀ ਆ ਉਹ ਥਿਊਰੀ ਰੀਡ ਕਰ ਲਓ। ਇੰਨੀ ਕੁ ਗੱਲ ਆ, ਹੋਰ ਇਹਦੇ ਵਿੱਚ ਬਾਹਲੀ ਘਬਰਾਉਣ ਦੀ ਲੋੜ ਨਹੀਂ ਹੈਗੀ। ਬੋਰਡ ਦੇ ਪੇਪਰ ਈਜ਼ੀ ਆ, ਸੌਖੇ ਆ।
ਇੱਕ ਜਾਂਦੇ ਜਾਂਦੇ ਅਸੀਂ ਇਹ ਵੀ ਗੱਲ ਪੁੱਛਣੀ ਚਾਹੁੰਦੇ ਹਾਂ ਕਿ ਹੁਣ ਐਗਜ਼ਾਮ ਦਾ ਪੇਪਰਾਂ ਦਾ ਟਾਈਮ ਆ ਗਿਆ ਅੱਗੇ, ਉਹਦੇ ਵਿੱਚ ਬੱਚੇ ਨਾ ਜ਼ਿਆਦਾ ਸਟ੍ਰੈਸ ਲੈ ਜਾਂਦੇ ਨੇ ਪੜ੍ਹਾਈ ਨੂੰ ਲੈ ਕੇ।
ਹਾਂਜੀ, ਸਟ੍ਰੈਸ ਦੀ ਮੈਂ ਤਾਂ ਇਹ ਗੱਲ ਕਹੂੰਗਾ, ਜੇ ਆਪਣੇ ਵਾਲੇ ਦੌਰ ਦੀ ਗੱਲ ਕਰਾਂ, ਦੋ ਹਜ਼ਾਰ ਦੋ ਚ ਮੈਂ ਦਸਵੀਂ ਕੀਤੀ, ਉਦੋਂ ਸਿਲੇਬਸ ਜ਼ਿਆਦਾ ਸੀ।
ਜੀ
ਹੁਣ ਦੋ ਹਜ਼ਾਰ ਚੌਵੀ ਆ, ਸਿਲੇਬਸ ਘਟ ਗਿਆ, ਸਟ੍ਰੈਸ ਵੱਧ ਰਿਹਾ।
ਜੀ
ਉਹਦਾ ਕਾਰਨ ਕਾਰਨ ਇਹੀ ਆ ਵੀ ਬੱਚੇ ਕਨਫਿਊਜ਼ ਆਦੇ ਨੇ। ਉਹਨਾਂ ਅੰਦਰ, ਬੱਚਿਆਂ ਅੰਦਰ ਐਨਰਜੀ ਹੈਗੀ ਆ, ਰੱਬ ਨੇ ਹਰੇਕ ਨੂੰ ਐਨਰਜੀ ਦਿੱਤੀ ਆ, ਉਹ ਐਨਰਜੀ ਨੂੰ ਚੈਨਲਾਈਜ਼ ਕਰਨ ਦੀ ਲੋੜ ਆ, ਇੱਕ ਡਾਇਰੈਕਸ਼ਨ ਦੀ ਲੋੜ ਆ।
ਹੂੰ ਜੀ
ਡਾਇਰੈਕਸ਼ਨ ਮੀਨਸ ਵੀ ਵਾਰੀ ਵਾਰ ਤੁਸੀਂ ਵੀ ਇੱਕ ਕਿਤਾਬ ਜੋ ਵੀ ਹੈਗੀ ਆ ਉਹਨੂੰ ਚੰਗੀ ਤਰ੍ਹਾਂ ਪੜ੍ਹ ਲਓ, ਜੋ ਪੂਰਾ ਸਾਲ ਮਿਹਨਤ ਕੀਤੀ ਆ ਉਹਦੀ ਚੰਗੀ ਤਰ੍ਹਾਂ ਦੁਹਰਾਈ ਕਰ ਲਓ। ਹੋਰ ਪੈਨਿਕ ਨਹੀਂ ਹੋਣਾ, ਹੋਰ ਬੋਰਡ ਦੇ ਪੇਪਰ ਕੁਝ ਨਹੀਂ, ਨਥਿੰਗ।
ਜੀ ਜੀ ਬਿਲਕੁਲ
ਇੱਕ ਸਿੰਪਲ ਪੇਪਰ ਆ, ਜਿਵੇਂ ਬਾਕੀ ਪੇਪਰ ਹੁੰਦੇ ਨੇ, ਇਹ ਵੀ ਉਵੇਂ ਪੇਪਰ ਨੇ, ਹੋਰ ਕੋਈ ਫਰਕ ਨਹੀਂ। ਸਿਰਫ ਜੋ ਪੂਰਾ ਸਾਲ ਪੜ੍ਹਿਆ ਉਹਨੂੰ ਦੁਹਰਾਈ ਕਰ ਲਓ, ਚੰਗੀ ਤਰ੍ਹਾਂ ਪੜ੍ਹ ਲਓ। ਇਹ ਵੀ ਨਹੀਂ ਪੈਨਿਕ ਹੋਣਾ ਵੀ ਅਸੀਂ ਦਸ ਘੰਟੇ ਪੜ੍ਹਨਾ, ਬਾਰਾਂ ਘੰਟੇ, ਨਹੀਂ, ਨਾਰਮਲ ਹਰੇਕ ਸਬਜੈਕਟ ਨੂੰ ਚਾਲੀ ਪੰਤਾਲੀ ਮਿੰਟ ਬਸ, ਇਹ ਤੋਂ ਵੱਧ ਨਹੀਂ, ਹੋਰ ਕੁਝ ਵੀ ਨਹੀਂ ਜੀ।
ਜੀ। ਸੋ ਅਸੀਂ ਬੜਾ ਤੁਹਾਡਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਤੁਸੀਂ ਆਪਣੇ ਕੀਮਤੀ ਸਮੇਂ ਦੇ ਵਿੱਚੋਂ ਸਾਡੇ ਦਰਸ਼ਕਾਂ ਨਾਲ ਸਾਂਝ ਪਾਈ ਆ। ਸੋ ਅਸੀਂ ਹੁਣ ਲੈਂਦੇ ਹਾਂ ਇਜਾਜ਼ਤ। ਆਉਣ ਵਾਲੇ ਦਿਨਾਂ ਵਿੱਚ ਅਜਿਹੇ ਪ੍ਰੋਗਰਾਮ ਤੋਂ ਲੈ ਕੇ ਤੁਹਾਡੇ ਸਨਮੁਖ ਹੋਵਾਂਗੇ। ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਧੰਨਵਾਦ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।